ਮੈਂ ਸਾਰੀਆਂ ਕੁੜੀਆਂ ਨੂੰ ਕਹਿਣਾ ਕਿ ਆਪਦਾ ਬਈ ਧਿਆਨ ਰੱਖੋ, ਠੀਕ ਹੈ ਨਾ?
ਹੂੰ ਹੂੰ
ਮੈਂ ਭੈਣ ਚੋ ਸਾਰਿਆਂ ਨੂੰ ਛੱਡੂੰਗਾ ਹੁਣ।
ਹੋਰ ਵੀ ਕੁੜੀਆਂ ਗੱਲ ਕਰਦੀਆਂ?
ਕਿਸੇ ਨਾਲ ਨਹੀਂ ਗੱਲ ਕਰਦਾ ਮੈਂ। ਦੋ ਸੌ ਕੁੜੀ ਗੱਲ ਕਰਦੀ ਸੀ, ਦੋ ਸੌ ਇੱਕ ਤੇ ਇਹ ਸੀ।
ਹੂੰ ਹੂੰ
ਮੈਂ ਕਿਸੇ ਨਾਲ ਵੀ ਨਹੀਂ ਗੱਲ ਕਰਦਾ। ਜਿਹੜਾ ਮੇਰੇ ਵੱਲ ਆਇਆ ਆਪਦਾ ਹਿਸਾਬ ਲਾ ਲਓ, ਰੋਈ ਜਾਓ, ਪਿੱਟੀ ਜਾਓ, ਮੈਨੂੰ ਕੋਈ ਚੱਕਰ ਨਹੀਂ।
ਹੂੰ ਪਰਚੀਆਂ ਪਾ ਕੇ ਪੱਟਣ ਵਾਲੇ ਮੁੰਡੇ ਨੇ ਸਿੱਧੀ ਧਮਕੀ ਦਿੱਤੀ ਹੈ ਕਿ ਜਿਹੜੀਆਂ ਹੋਰ ਕੁੜੀਆਂ ਮੇਰੇ ਨਾਲ ਗੱਲਬਾਤ ਕਰਦੀਆਂ, ਮੈਂ ਸਾਰੀਆਂ ਨੂੰ ਛੱਡੂੰਗਾ, ਇੱਕ ਨੂੰ ਨਹੀਂ, ਜਿੰਨੀਆਂ ਮੇਰੇ ਨਾਲ ਗੱਲ ਕਰ ਰਹੀਆਂ snapchat ਤੇ ਇੰਸਟਾਗ੍ਰਾਮ ਤੇ, ਸਾਰੀਆਂ ਨੂੰ ਛੱਡੂੰਗਾ, ਕੋਈ ਰੋਈ ਜਾਵੇ, ਕੋਈ ਪਿੱਟੀ ਜਾਵੇ। ਅੱਜ ਉਸ ਮੁੰਡੇ ਨਾਲ ਗੱਲਬਾਤ ਕਰਾਂਗੇ, ਉਹਨੇ ਸਿੱਧੀ ਧਮਕੀ ਦਿੱਤੀ ਹੈ ਕੁੜੀਆਂ ਨੂੰ ਕਿ ਮੈਂ ਸਾਰੀਆਂ ਕੁੜੀਆਂ ਨੂੰ ਛੱਡੂੰਗਾ। ਆ ਜਾ। ਇਹੀ ਉਹ ਨੌਜਵਾਨ ਆ ਜਿੱਥੇ ਜ਼ਿਆਦਾਤਰ ਕੁੜੀਆਂ ਦੇ ਰੌਲੇ ਪੈਂਦੇ ਆ ਤੇ ਜਿੱਥੇ ਜਾ ਕੇ ਲਾਟਰੀ ਦੀਆਂ ਪਰਚੀਆਂ ਪਾ ਪਾ ਕੇ ਕੁੜੀਆਂ ਪੱਟਣ ਦੀ ਗੱਲ ਕੀਤੀ ਜਾਂਦੀ ਆ। ਬਾਈ ਜੀ, ਤੁਹਾਡੇ ਤੇ ਬਹੁਤ ਸਾਰੇ ਬਲੇਮ ਲੱਗੇ ਆ,
ਲੱਗੀ ਜਾਣੀ, ਕੋਈ ਚੱਕਰ ਨਹੀਂ। ਬਥੇਰੇ ਲੱਗੇ।
ਤੁਹਾਡੇ ਲਈ ਸ਼ਰਤਾਂ ਲੱਗੀਆਂ ਕਿ ਤੁਸੀਂ ਜਿਹੜਾ ਤੁਹਾਡੇ ਨਾਲ ਕੁੜੀਆਂ ਨੇ ਲਾਟਰੀ ਪਾਈ ਜਾਂ ਕੁਝ ਵੀ ਕੀਤਾ, ਤੁਹਾਡੇ ਨਾਂ ਦੀਆਂ ਪਰਚੀਆਂ ਨਿਕਲੀਆਂ, ਤੁਸੀਂ ਉਸ ਤੋਂ ਬਾਅਦ ਉਸ ਕੁੜੀ ਦੀ ਜ਼ਿੰਦਗੀ ਬਰਬਾਦ ਕੀਤੀ ਆ।
ਕੁੜੀ ਦੀ ਜ਼ਿੰਦਗੀ ਮੈਂ ਕੋਈ ਬਰਬਾਦ ਨਹੀਂ ਕੀਤੀ ਜੀ, ਠੀਕ ਹੈ?
ਹੂੰ ਹੂੰ
ਉਹ ਆਪਦੀ ਮਰਜ਼ੀ ਨਾਲ ਆਪ ਆਈ ਆ, ਸੋਹਣਾ ਮੁੰਡਾ ਵੇਖ ਕੇ।
ਹੂੰ ਹੂੰ
ਹੂੰ।
ਪਹਿਲਾਂ ਤੁਸੀਂ ਲਾਟਰੀ ਕੱਢੀ ਹੈ ਜੀ ਅੱਜ ਸਾਡੇ ਕੋਲੇ ਆਉਣ ਦੀ?
ਹਾਂਜੀ, ਤੁਹਾਨੂੰ ਮੌਕਾ ਦਿੱਤਾ ਜਾਊਗਾ ਸਰ, ਪਹਿਲਾਂ ਇਹਦੇ ਨਾਲ ਗੱਲ ਕਰਨ ਦੇ।
ਤੁਸੀਂ ਲਾਟਰੀ ਕੱਢ ਕੇ ਆਏ ਕਿ ਉਹੀ ਆ ਗਏ? ਬਾਈ ਜੀ ਦਾ
ਇਹ ਇਹ ਬੰਦੇ ਕੌਣ ਹੈ?
ਇਹ ਬੰਦੇ ਮੇਰੇ ਨਾਲ ਹੀ ਰਹਿੰਦੇ ਆ, ਅੰਗ ਰਕਸ਼ਾ ਇਹ ਮੇਰੇ ਅੰਗ ਰਕਸ਼ਾ।
ਖਾਸ ਖਾਸ ਹੈ ਜੀ।
ਆਹ ਦੋ ਬੰਦੇ ਇਹਦੇ ਅੰਗ ਰਕਸ਼ਾ ਬੈਗ 'ਚ ਕੀ ਰੱਖਦਾ ਤੂੰ?
ਇਹ ਬਾਈ ਦਾ ਕਾਗਜ਼ ਪੱਤਰ ਹੁੰਦੇ ਆ ਜੀ, ਸਾਡੇ ਜ਼ਰੂਰੀ ਸਮਾਨ ਕਾਰਡ ਕੂਡ ਹੁੰਦੇ ਆ ਜੀ।
ਕਾਗਜ਼ ਪੱਤਰ ਨੂੰ ਬਾਈ ਦੀ ਆਰਸੀ ਬਣੀ ਆ।
ਬਾਈ ਇਹ ਦੱਸੋ ਬਾਈ, ਇਹ ਇਹ ਬੋਲਦੇ ਕਿਵੇਂ?
ਇਹਦੇ 'ਚ ਬਹੁਤ ਕੁਛ ਹੈ ਜੀ ਸਾਡਾ।
ਤੁਹਾਡੇ ਤੇ ਬਲੇਮ ਲੱਗੇ, ਇੱਕ ਲੜਕੀ ਸਾਹਮਣੇ ਆਈ ਆ ਕਿ ਜਿਹਦੀ ਤੁਸੀਂ ਜ਼ਿੰਦਗੀ ਬਰਬਾਦ ਕੀਤੀ ਆ ਤੇ ਉਸ ਤੋਂ ਬਾਅਦ ਤੁਸੀਂ ਉਹਦੇ ਨਾਲ ਗੱਲਬਾਤ ਕਰਨੀ ਛੱਡ ਦਿੱਤੀ ਆ।
ਬਾਈ ਜੀ, ਮੈਂ ਕੋਈ ਜ਼ਿੰਦਗੀ ਕਿਸੇ ਦੀ ਖਰਾਬ ਨਹੀਂ ਕੀਤੀ, ਉਹ ਆਪ ਆਈ ਸੀ, ਠੀਕ ਹੈ?
ਹੂੰ ਹੂੰ ਹੂੰ
ਸੋਹਣਾ ਮੁੰਡਾ ਵੇਖ ਕੇ ਆਈ ਸੀ ਤੇ ਬਸ ਉਹ ਤਾਂ ਮੈਂ ਉਹਨੂੰ ਭੈਣ ਕਹਿੰਦਾ ਸੀਗਾ ਤੇ ਉਹ ਬਸ ਸੀਰੀਅਸ ਲੈ ਗਈ।
ਹੂੰ ਉਹ ਤਾਂ ਕਹਿੰਦੀ ਹੁਣ ਭੈਣ ਕਹਿੰਦਾ, ਪਹਿਲਾਂ ਭੈਣ ਨਹੀਂ ਕਿਹਾ। ਫੋਟੋਆਂ ਵੀ ਵਾਇਰਲ ਕੀਤੀਆਂ ਤੁਹਾਡੀਆਂ, ਜੱਫੀਆਂ ਪਾਈਆਂ ਵਾਂ ਉਹਦੇ ਨਾਲ।
ਉਹ ਉਹਨੇ ਪਾਈਆਂ ਸੀ, ਫਿਰ ਤਾਂ ਹੀ ਪਾਈਆਂ ਮੈਂ।
ਨਹੀਂ, ਉਹਨੇ ਪਾਈਆਂ ਮੈਂ ਮੰਨਦਾ, ਤੇ ਉੱਥੇ ਭੈਣ ਵਾਲਾ ਰਿਸ਼ਤਾ ਕਿੱਥੇ? ਉਹ ਵੀ ਤੁਸੀਂ ਬਦਨਾਮ ਕਰੀ ਜਾਂਦੇ। ਉੱਥੇ ਤਾਂ ਤੁਸੀਂ ਐ ਕਲਾਵੇ 'ਚ ਲੈ ਕੇ ਜੱਫੀਆਂ ਪਾ ਪਾ ਫੋਟੋਆਂ ਕੀਤੀਆਂ।
ਨਹੀਂ ਨਹੀਂ, ਜਦੋਂ ਮੈਂ ਉਹਨੂੰ ਆਪਣੇ ਵੱਲ ਕੀਤਾ, ਨਹੀਂ ਉਹਨੇ ਮੈਨੂੰ ਆਪਣੇ ਵੱਲ ਕੀਤਾ, ਠੀਕ ਹੈ?
ਹੂੰ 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 ਹੂੰ
ਤੇ ਮੈਂ ਤਾਂ ਉਹਨੂੰ ਭੈਣ ਬਣਾਇਆ ਸੀ, ਪਰ ਉਹਨੇ ਮੈਨੂੰ ਗੰਦੀ ਨਿਗਾਹ ਨਾਲ ਵੇਖਿਆ।
ਗੰਦੀ ਨਿਗਾਹ ਨਾਲ, ਇਹ ਕਹਿੰਦਾ ਉਹਨੇ ਗੰਦੀ ਨਿਗਾਹ ਨਾਲ ਵੇਖਿਆ। ਮੇਰਾ ਤਾਂ ਕੁਛ ਸਮਝਣ ਦਾ ਰਿਸ਼ਤਾ ਹੀ ਕੁਛ ਹੋਰ ਸੀਗਾ, ਮੈਂ ਤਾਂ ਸਿਸਟਰ ਵਾਲੇ ਰਿਸ਼ਤੇ ਦੇ ਨਾਲ ਵੇਖਦਾ ਸੀ। ਤੁਸੀਂ ਛੇ ਸਾਲ ਜਾਂ ਸੱਤ ਸਾਲ ਉਹਦੇ ਨਾਲ ਰਹੇ, ਠੀਕ ਆ? ਉਹ ਕਹਿੰਦੀ ਮੇਰੀ ਇੱਜ਼ਤ ਤਾਂ ਲੁੱਟੀ ਲੁੱਟੀ, ਮੈਥੋਂ ਪੈਸੇ ਵੀ ਲੁੱਟੇ ਆ ਬੰਦੇ ਨੇ।
ਪ੍ਰੂਫ ਦੇਵੇ ਕੋਈ ਜੇ ਮੈਂ ਉਹਦੇ ਪੈਸੇ ਉਹ ਤੋਂ ਖਾਧੇ ਆ।
ਹੂੰ ਹੂੰ
ਕੋਈ ਇੱਕ ਰੁਪਈਆ ਨਹੀਂ ਖਾਧਾ। ਮੇਰੇ ਕੋਲ ਆਪਦੀ ਜ਼ਮੀਨ ਆ, ਮੇਰਾ ਪਿਓ ਹੈ ਨਹੀਂ, ਫਿਰ ਵੀ ਮੈਂ ਸਿਰਾ ਕਰਾਇਆ ਪਿਆ।
ਹੂੰ ਨਹੀਂ, ਸਿਰਾ ਕਰਾਇਆ ਪਿਆ, ਤੂੰ ਉਹਦੇ ਤੋਂ ਪ੍ਰੂਫ ਮੰਗਦਾ, ਉਹ ਚੈਨਲਾਂ ਤੇ ਬਹਿ ਬਹਿ ਕੇ ਕਹਿ ਰਹੀ ਆ।
ਤੇ ਕਹੀ ਜਾਵੇ, ਫੇਂ ਭਾਲਦੀ ਆ ਉਹ ਮੈਥੋਂ, ਦੱਸ ਉਹ।
ਹੂੰ
ਬਾਈ ਇਹ ਸਾਡੇ ਬਾਈ ਦਾ ਸਾਰਿਆਂ ਨਾਲੋਂ ਸੋਹਣਾ ਪੰਜਾਬ ਦੇ ਵਿੱਚ ਸਾਡਾ ਬਾਈ, ਤੇ ਬਾਈ ਦੇ ਨਾਂ ਤੋਂ ਸਾਰੇ ਅੱਜ ਕੱਲ੍ਹ ਫੇਮ ਭਾਲਦੇ ਆ ਤੇ ਮੁੰਡੇ ਵੀ ਇੰਸਪਾਇਰ ਹੋ ਕੇ ਬਾਈ ਤੋਂ ਟੈਟੂ ਬਣਾਉਂਦੇ ਆ।
ਹੂੰ
ਤੇ
ਦੇਖੋ, ਇਹ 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 ਤੇਰੇ ਨਾਲ ਰਹਿਣ ਵਾਲਾ ਬੰਦਾ ਅੰਗਰਕਸ਼ ਯਾਰ ਹੋ ਤੁਸੀਂ ਇਹਦੇ?
ਇਹ ਮੇਰੇ ਅੰਗ ਰਕਸ਼ਾ, ਉਹ ਵੀ ਤੇ ਇਹ ਵੀ
ਬਾਈ ਦੇ ਜਮਾਂ ਸੱਜੀਆਂ ਖੱਬੀਆਂ ਬਾਹਾਂ ਬਾਈ।
ਪੱਕਾ ਯਾਰ ਆ ਮੇਰਾ।
ਸੱਜੀਆਂ ਖੱਬੀਆਂ ਬਾਹਾਂ ਇਹਦੇ ਯਾਰ ਬੇਲੀ। ਕਹਿੰਦਾ ਕਿ ਆਖਰਕਾਰ ਕੁੜੀਆਂ ਜਿਹੜੀਆਂ ਹੈਗੀਆਂ ਉਹ ਤਾਂ ਪ੍ਰਭਾਵਿਤ ਹੁੰਦੀਆਂ, ਮੇਰਾ ਬਾਈ ਪੰਜਾਬ 'ਚ ਸਾਰਿਆਂ ਤੋਂ ਸੋਹਣਾ ਹੈਗਾ, ਠੀਕ ਹੈ, ਤੇ ਜਿਹੜੇ ਮੁੰਡੇ ਆ ਉਹ ਵੀ ਪ੍ਰਭਾਵਿਤ ਹੁੰਦੇ ਆ, ਉਹ ਵੀ ਟੈਟੂ ਬਣਾਉਂਦੇ ਆ। ਨਹੀਂ, ਹੁਣ ਤੁਸੀਂ ਇਹ ਦੇਖੋ, ਹੁਣ ਆ ਆ ਜਿਹੜੀਆਂ ਤੁਸੀਂ ਮੂੰਹ ਤੇ ਝਰੀਟਾਂ ਆਈਆਂ ਬਣਵਾਈਆਂ, ਇਹ ਝਰੀਟਾਂ ਦਾ ਕਰੇਜ।
ਇਹ ਝਰੀਟਾਂ ਨਾ ਕਹੋ ਜੀ, ਇਹਨਾਂ ਨੂੰ ਝਰੀਟਾਂ ਨਾ ਕਹੋ।
ਹੂੰ ਹੂੰ
ਇਹਦੇ ਕਰਕੇ ਹੀ ਮੈਂ ਸਟਾਰ ਬਣਿਆ ਇੰਸਟਾਗ੍ਰਾਮ ਦਾ।
ਹੂੰ
ਅੱਜ ਮੈਨੂੰ ਲੋਕ ਪੂਜਦੇ ਆ, ਮੇਰੀਆਂ ਵੱਡੀਆਂ ਵੱਡੀਆਂ ਫੋਟੋਆਂ ਲੱਗਦੀਆਂ ਘਰਾਂ 'ਚ, ਮੱਥਾ ਟੇਕਦੇ ਆ, ਸਟੇਡੀਅਮਾਂ ਦੇ ਵਿੱਚ ਮੈਨੂੰ ਬੁਲਾਉਂਦੇ ਆ, ਜਦੋਂ ਟੂਰਨਾਮੈਂਟ ਜਿਉਂਦੇ ਨੂੰ ਮੱਥਾ ਟੇਕਦੇ ਆ, ਟੂਰਨਾਮੈਂਟ ਤੇ ਬੁਲਾਉਂਦੇ ਆ, ਜਿਵੇਂ ਸਿੱਧੂ ਮੂਸੇਵਾਲੇ ਦੀ ਫੋਟੋ ਤੇ ਟੇਕਦੇ ਆ, ਉਵੇਂ ਮੇਰੇ ਟੇਕਦੇ ਆ।
ਹੂੰ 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 ਨਹੀਂ ਜਾਉਂਦੇ ਜਾਉਂਦੇ ਨੇ ਮੱਥਾ ਟੇਕੀ ਜਾਂਦੇ ਤੈਨੂੰ। ਹੂੰ ਹੂੰ ਲੈ ਲੈ ਤੁਸੀਂ ਤੁਸੀਂ ਕੰਪੈਰੀਜ਼ਨ ਵੇਖੋ, ਹਰ ਬੰਦਾ ਉਸ ਬੰਦੇ ਦਾ ਨਾਂ ਲੈ ਕੇ ਫੇਮ ਚਾਹੁੰਦਾ। ਇਹ ਟੈਟੂ ਸਾਰੇ ਕਿਤੇ ਬਣੇ ਹੋਏ?
ਫੇਮ ਨਹੀਂ ਜੀ, ਮੈਂ ਪਹਿਲੇ ਦਿਨ ਤੋਂ ਹੀ ਸਟਾਰ ਆ।
ਅੱਛਾ ਅੱਛਾ, ਇਹ ਇਹ ਬਣਵਾਉਣੇ ਜ਼ਰੂਰੀ ਸੀਗੇ ਇਹ
ਹੂੰ ਇਹ ਬਣਾਉਣਾ ਜ਼ਰੂਰੀ ਸੀ, ਇਹਦੇ ਕਰਕੇ ਤਾਂ ਫੇਮਸ ਹੋਇਆ ਮੈਂ। ਸਾਰੇ ਸਰੀਰ ਤੇ ਆ ਟੈਟੂ ਮੇਰੇ।
ਸਾਰੇ ਸਾਰੇ ਇਹਦੇ?
ਸਾਰੇ ਸਰੀਰ ਤੇ ਜੀ, ਇੱਕ ਬੈਕ ਤੇ ਰਹਿ ਗਿਆ ਉੱਥੇ ਬਾਈ ਕੁੱਕ ਤਾੜੀ ਮੰਨਦਾ ਸੀਗਾ, ਸਾਢੇ ਸੱਤ ਲੱਖ ਰੁਪਏ ਲੱਗਿਆ ਜੀ।
ਉਹ
ਲਓ ਜੀ, ਕਹਿੰਦਾ ਬਾਈ ਦੇ ਸਾਰੇ ਸਰੀਰ ਤੇ ਟੈਟੂ, ਇੱਕ ਬੈਕ ਸਾਈਡ ਰਹਿੰਦੀ ਹੈ ਜਿੱਥੇ ਟੈਟੂ ਬਣਨ ਵਾਲਾ ਰਹਿੰਦਾ, ਬਾਈ ਉੱਥੋਂ ਕੁੱਤਕ ਤਾੜੀ ਮੰਨਦਾ। ਕੁੱਤਕ ਤਾੜੀ ਮੰਨਦੇ ਹੋ ਉੱਥੋਂ?
ਕੁੱਤ ਤਾੜੀ ਲੱਗਦੀ ਆ ਉੱਥੇ, ਫਿਰ ਔਖਾ ਨਾ ਥੋੜ੍ਹਾ ਜਿਹਾ ਵੀ ਪੋਲਾ ਹੁੰਦਾ ਥਾਂ।
ਪੋਲਾ ਹੁੰਦਾ ਥਾਂ। ਹੂੰ
ਉਹ ਕੋਈ ਨਾ ਉੱਥੇ ਬਣਾਵਾਂਗੇ, ਲੋਕਾਂ ਨੂੰ ਦਿਖਾਵਾਂਗੇ ਉੱਥੇ ਟੈਟੂ ਬਣਾ ਕੇ ਨਾ, ਫਿਰ ਚੰਗੀ ਤਰ੍ਹਾਂ ਇੱਕ ਰੀਲ ਬਣਾ ਕੇ ਪਾਵਾਂਗੇ, ਉਹ ਵੀ ਇੱਕ ਸਾਡੀ ਫੇਮਸ ਹੋਊਗੀ ਰੀਲ।
ਹੂੰ
ਵੇਖੋ
ਵਾਹ, ਤੁਸੀਂ ਤੁਸੀਂ ਇਹ ਚੀਜ਼ ਵੇਖੋ, ਪਰ ਤੁਹਾਡੇ ਤੇ ਇਹ ਬਲੇਮ ਲੱਗੇ ਆ ਵੀ ਤੁਸੀਂ ਸਿਰਫ ਇੱਕੋ ਹੀ ਨਹੀਂ, ਬਹੁਤ ਸਾਰੀਆਂ ਕੁੜੀਆਂ ਦੀ ਜ਼ਿੰਦਗੀ ਬਰਬਾਦ ਕਰ ਰਹੇ ਹੋ।
ਬਾਈ ਜੀ, ਦੱਸੋ ਤੁਸੀਂ ਕਿਹੜੀ ਕੁੜੀ ਦੀ ਜ਼ਿੰਦਗੀ ਬਰਬਾਦ ਕੀਤੀ ਆ?
ਹੂੰ
ਜਿਹੜੀ ਆਹ ਕੁੜੀ ਸੀਗੀ ਜਿਹੜੀ ਬੋਲੀ ਜਾਂਦੀ ਇੰਟਰਵਿਊ ਤੇ ਆ ਕੇ, ਫੇਮ ਚਾਹੁੰਦੀ ਆ ਮੈਥੋਂ, ਠੀਕ ਹੈ।
ਹੂੰ ਹੂੰ ਹੂੰ
ਇਹਨੂੰ ਆ ਵੀ ਮੈਂ ਬਣ ਜਾਂ ਸਟਾਰ, ਠੀਕ ਹੈ ਨਾ।
ਹੂੰ
ਮੈਂ ਕਿਹੜਾ ਪਰਚੀਆਂ ਪਾਉਣ ਲਈ ਇਹਨਾਂ ਨੂੰ ਕਿਹਾ ਸੀ, ਇਹਨਾਂ ਨੇ ਆਪ ਪਾਈਆਂ ਪਰਚੀਆਂ।
ਹੂੰ ਚਲੋ ਪਰਚੀਆਂ ਪਾ ਲੀਆਂ ਜਾਂ ਸ਼ਰਤ ਲੱਗ ਗਈ ਜਾਂ ਕੁਝ ਵੀ ਹੋ ਗਿਆ, ਮੰਨ ਲਓ ਤੁਹਾਡੇ ਉਹ ਲਵੇ ਆਈ, ਤੁਹਾਨੂੰ ਕਿਹਾ ਉਹਨਾਂ ਨੇ ਆ ਕੇ ਵੀ ਮੈਂ ਤੁਹਾਨੂੰ ਪਸੰਦ ਕਰਦੀ ਹਾਂ ਜਾਂ ਜੋ ਵੀ ਗੱਲਬਾਤ ਕਰਦੀ ਆ, ਤੁਸੀਂ ਇਗਨੋਰ ਕਰ ਦਿੰਦੇ, ਜਵਾਬ ਦਿੰਦੇ।
ਬਾਈ ਯਾਰ ਜਿਹੜੀ ਚੀਜ਼ ਆਪ ਚੱਲ ਲੱਗਿਆ ਹੋਵੇ ਯਾਰ, ਉਹਨੂੰ ਇਗਨੋਰ ਤਾਂ ਮੈਂ ਕਰ ਨਹੀਂ ਸਕਦਾ, ਪਰ ਉਹਨੂੰ ਮੈਂ ਜਵਾਬ ਦਿੱਤਾ ਸੀ ਇੱਕ ਵਾਰੀ, ਠੀਕ ਹੈ।
ਹੂੰ ਦਿੱਤਾ ਸੀ।
ਉਹਨੂੰ ਮੈਂ ਕਿਹਾ ਸੀ ਵੀ ਨਾ, ਪਰ ਉਹ ਨਹੀਂ ਮੰਨੀ।
ਹੂੰ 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 ਕਿਉਂਕਿ ਆਪਾਂ ਉਹ ਵੀ ਇੰਟਰਵਿਊ ਕੀਤੀ ਆ ਤੁਹਾਡੇ ਸਾਹਮਣੇ, ਜਿਹੜਾ ਉਹ ਕੁੜੀ ਨੇ ਇਹ ਗੱਲ ਮੰਨੀ ਸੀ ਕਿ ਦੋ ਤੋਂ ਢਾਈ ਮਹੀਨੇ ਲੱਗੇ ਆ ਮੈਨੂੰ ਇਸ ਮੁੰਡੇ ਨੂੰ ਪੱਟਣ ਦੇ ਵਾਸਤੇ।
ਫਿਰ ਕਹਾਂ ਮੈਂ ਆ
ਗੱਲ ਕਿਵੇਂ ਹੋਈ, ਕਿੱਥੇ ਮਿਲੇ ਜਾਂ ਉਹ ਕਿੱਥੇ ਖੜਦੀ ਕਰਦੀ ਸੀ ਜਿਹੜਾ ਸੱਚਮੁੱਚ ਦੋ ਢਾਈ ਮਹੀਨੇ ਲੱਗੇ ਉਹਨੂੰ?
ਗੱਲ ਇਦਾਂ ਸੀ ਬਈ, ਮੈਂ ਨਾ ਜਦੋਂ ਆਪਣਾ ਰੀਲ ਬਣਾਉਂਦਾ ਹੁੰਦਾ, ਹਾਂ
ਥ੍ਰੀ ਬੀ ਟੂ ਬਾਈ।
ਹੂੰ
ਰੀਲਾਂ ਬਣਾਉਂਦਾ ਹੁੰਦਾ ਸੀ ਮੈਂ, ਤੇ ਉਦੋਂ ਇਹ ਮੁੰਡਾ ਮੇਰੇ ਨਾਲ ਹੁੰਦਾ ਸੀਗਾ।
ਹੂੰ
ਇਹ ਮੈਨੂੰ ਕਿਹਾ ਕਰੇ ਵੀ ਬਾਈ ਤੇਰੇ ਵੱਲ ਉਹ ਕੁੜੀ ਝਾਕਦੀ ਆ, ਵੀ ਇਹ ਵਾਹਵਾ ਝੁੰਡ ਜਿਹਾ ਹੁੰਦਾ ਸੀ ਕੁੜੀਆਂ ਦਾ ਇਹਨਾਂ ਦਾ।
ਹੂੰ ਹੂੰ
ਇਹਨਾਂ ਨੇ ਪਰਚੀਆਂ ਪੁਰਚੀਆਂ ਪਾਈਆਂ ਸੀ, ਉਹ ਮੈਨੂੰ ਨਹੀਂ ਪਤਾ, ਉਹ ਬਾਅਦ ਚ ਪਤਾ ਲੱਗਿਆ ਮੈਨੂੰ।
ਹੂੰ
ਜਦੋਂ ਇਹਨਾਂ ਨੇ ਕਿਹਾ ਵੀ ਐਂ ਕਰਕੇ ਵੀ ਉਹ ਮੇਰੇ ਵੱਲ ਵੇਖਦੀ ਸੀ ਤੇ ਠੀਕ ਹੈ, ਉਹ ਐਨਕ ਲਾਉਂਦੀ ਸੀ, ਐਨਕ ਤੋਂ ਐਂ ਚੱਕ ਕੇ ਐਂ ਵੇਖਦੀ ਸੀ ਮੈਨੂੰ, ਠੀਕ ਹੈ।
ਹੂੰ
ਤੇ ਆਹ ਬਾਈ ਨੇ ਮੈਨੂੰ ਕਿਹਾ ਵੀ ਐਂ ਕਰਕੇ ਉਸਤਾਦ ਉਹ ਕੁੜੀ ਤੇਰੇ ਵੱਲ ਵੇਖਦੀ ਆ।
ਉਸਤਾਦ ਉਸਤਾਦ ਕਹਿੰਦੇ ਤੁਸੀਂ ਇਹਨੂੰ?
ਉਸਤਾਦ ਹੀ ਹੈ ਸਾਡਾ ਜੀ
ਵਾਹ, ਕਿਆ
ਉਸਤਾਦ ਹੀ ਇਹਨਾਂ ਦਾ।
ਪੰਜਾਬ 'ਚ, ਪੰਜਾਬ 'ਚ ਬਾਈ ਪਹਿਲੇ ਨੰਬਰ ਤੇ ਸਾਡਾ ਬਾਈ, ਪਹਿਲੇ ਨੰਬਰ ਤੇ।
ਬਾਤ ਆ ਚੇਲੇ। ਹਾਂਜੀ, ਤੁਸੀਂ ਕਹਿਣਾ ਕੁਛ ਹੈਗਾ
ਹੈਗਾ ਜੀ, ਹੈਗਾ ਜੀ, ਹੈਗਾ।
ਇਹ ਬਾਈ ਇਹ ਨਵਾਂ ਆਇਆ ਬਾਈ, ਇਹਨੂੰ ਕੀ ਪੁੱਛਦਾ, ਇਹ ਤਾਂ ਕੱਲ ਆਇਆ ਸਾਡੇ ਨਾਲ।
ਨਾ? ਨਾਲ ਕੰਨ ਕੱਲ ਆਇਆ ਕਿਵੇਂ?
ਹਾਂ ਬਈ, ਕੱਲ੍ਹ ਹੀ।
ਕ- ਅੱਛਾ, ਕੱਲ ਤੂੰ ਕਿਵੇਂ ਆਇਆ ਬਾਈ ਦੇ
ਆਹ ਦੇਖ ਬਾਈ, ਆਹ ਆਹ ਦੇਖੋ,
ਆਹ ਟੈਟੂ ਸਪੈਸ਼ਲ ਇਹਦੇ ਮੈਂ ਬਣਾਇਆ, ਹੁਣ ਇਹ ਹੌਲੀ ਹੌਲੀ ਇਹਦੀ ਪੀੜ ਮੰਨਦਾ ਇਹ, ਪਰ
ਇੱਧਰ ਵੀ ਬਣਾਇਆ ਬਾਈ।
ਟੈਟੂ ਇਹ ਬੰਦੇ ਨੇ ਬਣਾਇਆ? ਮੈਨੂੰ ਇੱਕ ਗੱਲ ਦੱਸ, ਤੂੰ ਇਹਦੇ ਤੋਂ ਪ੍ਰਭਾਵਿਤ ਹੋ ਕੇ ਇਹਨਾਂ ਨਾਲ ਆ ਗਿਆ?
ਹਾਂ ਬਈ, ਪ੍ਰਭਾਵਿਤ ਹੋ ਗਿਆ ਮੈਂ।
ਕਿਤੇ ਕੰਮ ਤੇ ਲੱਗਿਆ ਵਾ ਸੀਗਾ ਤੂੰ ਪਹਿਲਾਂ?
ਹਾਂ ਬਈ, ਕੰਮ ਤੇ ਲੱਗਿਆ ਸੀ, ਛੱਡ ਆਇਆ ਬਈ।
ਛੱਡਿਆ ਆ ਕਿਉਂ? ਕੰਮ ਯਾਰ, ਕੰਮ ਕਰਨਾ ਜ਼ਰੂਰੀ ਹੈ, ਤੂੰ ਇਹਦੇ ਨਾਲ ਆ ਗਿਆਗਾ।
ਯਾਰ ਬਈ, ਕੰਮ ਕੀ ਜ਼ਰੂਰੀ ਆ? ਉੱਥੇ ਮੈਂ ਪੰਜ ਹਜ਼ਾਰ ਰੁਪਇਆ ਲੈਂਦਾ ਸੀ ਤੇ ਇਹਨਾਂ ਨਾਲ ਮੈਂ ਪੰਜ ਹਜ਼ਾਰ ਰੁਪਇਆ ਖਾ ਜਾਣਾ ਹੱਥ ਨੂੰ।
ਹੂੰ
ਵੇਖੋ
ਥੋਡੀ ਦੀ ਦੇਖੋ ਤੁਸੀਂ ਤੁਸੀਂ ਇਹ ਇਹ ਚੀਜ਼ ਵੇਖੋ, ਕਹਿੰਦਾ ਪੰਜ ਹਜ਼ਾਰ ਰੁਪਇਆ ਖਾ ਜਾਣਾ ਸੀ। ਉਹ ਗੱਲ ਹਜੇ ਚੱਲ ਰਹੀ ਹੈ, ਉਹ ਮੈਂ ਪੁੱਛੂੰਗਾ।
ਗੱਡੀਆਂ 'ਚ ਘਮਾਉਣੇ ਆ ਬਾਈ।
ਗੱਡੀਆਂ 'ਚ ਬਿਲਕੁਲ, ਇਹ ਗੱਡੀਆਂ ਦੇ ਝੂਟੇ ਬਾਈ ਜੀ ਥੋੜੇ ਟਾਈਮ ਦੇ ਹੁੰਦੇ ਆ, ਤੁਹਾਨੂੰ ਪਤਾ ਹੋਊਗਾ ਇਹ ਚੀਜ਼ ਦਾ।
ਪਤਾ ਤਾਂ ਹੈ ਬਈ, ਪਰ ਆਪਾਂ ਨਿਆਰੇ ਲੈਣੇ ਆ।
ਨਹੀਂ ਯਾਰ,
ਪੱਤਰਕਾਰਾ ਇੱਧਰ ਬਾਈ ਨਾਲ ਗੱਲ ਕਰ, ਸਾਡੇ ਤੋਂ ਬੰਦਿਆਂ ਨੂੰ ਨਹੀਂ
ਇਹ
ਬਾਈ ਬਾਈ ਨਾਲ ਨਹੀਂ ਭੜਕਾਉਂਦੇ ਨਹੀਂ।
ਘੱਟ
ਇੱਕ ਗੱਲ ਜਿਹੜੀ ਰਹਿੰਦੀ ਹੈ ਬਾਈ, ਪਹਿਲਾਂ ਉਹ ਗੱਲ ਕਲੀਅਰ ਕਰਨੀ ਪਊ, ਉਹ ਕੁੜੀਆਂ ਵਾਲੀ।
ਇਹ
ਅੱਛਾ, ਫਿਰ ਕੀ ਹੋਇਆ?
ਉਹ ਕੁੜੀ ਨੇ ਜਦੋਂ ਮੈਨੂੰ ਦੱਸਿਆ ਇਹਨੇ ਵੀ ਉਸਤਾਦ ਉਹ ਤੇਰੇ ਵੱਲ ਝਾਕਦੀ ਹੈ ਕੁੜੀ, ਮੈਂ ਕਿਹਾ ਆ ਜਾ ਕੋਈ ਨਾ ਵੇਖ ਲੈਂਦੇ ਆ।
ਹੂੰ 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 ਹੂੰ
ਜਦੋਂ ਮੈਂ ਉਹਨਾਂ ਦੇ ਕੋਲ ਦੀ ਲੰਘਿਆ, ਉਹਨਾਂ ਨੇ ਤੇ ਚੀਕਾਂ ਛੱਡਤੀਆਂ, ਕਹਿੰਦੀ ਉਹ ਜਾਂਦਾ ਉਹ ਜਾਂਦਾ ਉਹ ਜਾਂਦਾ ਟੈਟੂ ਵਾਲਾ।
ਹੂੰ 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 ਹੂੰ
ਤੇ ਮੈਂ ਵੀ ਫੀਲਿੰਗ ਜੀ ਲੈ ਗਿਆ, ਮੈਂ ਕਿਹਾ ਕਿਆ ਗੱਲ ਕਰਤੀ ਹਨਾ।
ਆ ਬਾਈ।
ਤੇ ਫਿਰ ਕੀ ਹੋਇਆ, ਉਹ ਦੋ ਤਿੰਨ ਮਹੀਨੇ ਉਹ ਐਨਕ ਵਾਲੀ ਕੁੜੀ ਦੋ ਤਿੰਨ ਮਹੀਨੇ ਮੇਰੇ ਪਿੱਛੇ ਆਉਂਦੀ ਰਹੀ।
ਹੂੰ
ਇੱਕ ਵਾਰੀ
ਤੈਨੂੰ ਪਤਾ ਸੀ
ਮੈਂ
ਬਾਈ ਇੱਕ ਵਾਰੀ ਡਰ ਵੀ ਗਈ ਸੀਗੀ ਬਾਈ ਤੋਂ।
ਕਿਉਂ?
ਉਹ ਕਹਿੰਦੀ ਆਹ ਕੀ ਆ, ਉਹ ਦੁਬਾਰਾ ਦੱਸਿਆ, ਮੈਂ ਕਿਹਾ ਬਾਈ ਆ ਸਾਡਾ ਇਹ।
ਹੂੰ ਚੰਨੇ ਨਹੀਂ, ਡਰ ਡਰ ਕਿਵੇਂ ਗਈ ਸੀ?
ਡਰ ਗਿਆ ਬਾਈ ਉਹ ਕਿਹੜਾ ਵੇਖ ਕੇ ਹਾਲ ਬਾਈ ਦਾ।
ਹੂੰ ਕਿਉਂ ਇਹ ਗੱਲ ਕਿਉਂ ਨਹੀਂ ਕਰਨੀ?
ਉਹ ਇਹ ਥੋੜੀ ਗੱਲ ਕਰਨੀ ਆਪਾਂ, ਇਹ ਗੱਲ ਥੋੜੀ ਕਰਨੀ ਆ ਵੀ ਕੁੜੀਆਂ ਹੋਰ ਹੋਰ ਕਿਹੜੀ ਕੁੜੀ ਡਰਦੀ ਆ ਮੇਰੇ
ਹਾਂ
ਉਹ ਯਾਰ ਸਟਾਰ ਆ ਬਾਈ ਸਾਡਾ।
ਤੋਂ,
ਉਹ
ਹਾਂ
ਤੇ ਕਿਹੜੀ ਕੁੜੀ ਡਰਦੀ ਆ ਤੂੰ ਦੱਸ ਮੈਨੂੰ, ਕਿਹੜੀ
ਉਹ ਬਾਈ ਦਾ ਪਹਿਲੀ ਵਾਰ ਕਿਤੇ ਹੋ ਗਿਆ ਉਹ ਬਾਈ
ਦੇਖ, ਨਹੀਂ
ਕੁੜੀ ਡਰਦੀ ਆ?
ਉਹੀ ਸੀ।
ਤੁਸੀਂ ਬਿਆਨ ਰਲਾਓ, ਮੈਨੂੰ ਤਾਂ ਇਹ ਵੀ ਤੁਸੀਂ ਲੜਦੇ ਬਹੁਤ ਹੋਵੋਗੇ ਦਿਨ ਵਿੱਚ ਦੀ।
ਉਹ ਨਹੀਂ ਨਹੀਂ, ਉਹ ਬਾਈ ਉਹ ਬਾਈ ਕਿਉਂਕਿ ਮੈਂ ਇਹ ਉਸਤਾਦ ਹੈ।
ਉਹ ਵੈਸੇ ਸ਼ੌਕ ਹੋ ਗਈ ਸੀ ਭਰਾਵਾ, ਸ਼ੌਕ ਹੋ ਗਈ ਸੀ ਉਹ, ਝਟਕਾ ਲੱਗਿਆ ਸੀ,
ਸੋ ਝਟਕਾ ਲੱਗਿਆ ਸੀ ਯਾਰ, ਸੌਰੀ ਬਾਈ, ਝਟਕਾ ਲੱਗਿਆ ਸੀ।
ਝਟਕਾ ਝਟਕਾ ਲੱਗਿਆ ਸੀ। ਤੁਸੀਂ ਤੁਸੀਂ
ਝਟਕਾ ਲੱਗਿਆ ਯਾਰਾ।
ਹਾਂ,
ਗੱਲਬਾਤ ਵੇਖੋ ਯਾਰ। ਅੱਛਾ, ਫੇਰ ਗੱਲ ਕਿਵੇਂ ਬਣੀ?
ਬਸ ਫਿਰ ਉਹ ਕਹਿੰਦੀ ਮੈਂ ਵੀ ਮੈਂ ਤੈਨੂੰ, ਉਹ ਕਹਿੰਦੀ ਐਂ ਜੇ ਕਰਕੇ ਨਹੀਂ ਹੁੰਦਾ, ਐਂ
ਪ੍ਰਪੋਜ਼ ਕੀਤਾ ਨੇ? ਹੂੰ
I love you,
ਐਂ ਜੇ ਕਰ
ਐ ਐ ਲੈ ਲੈ।
I love you ਕਹਿ ਗਈ ਉਹ।
ਅੱਛਾ,
ਐਂ ਜੇ ਕਰਕੇ ਮੈਨੂੰ ਕਹਿੰਦੀ ਕਹਿੰਦੀ ਮੈਂ ਤੈਨੂੰ ਪਿਆਰ ਕਰਦੀ ਆ।
ਹੂੰ ਤੂੰ ਕੀ ਕਿਹਾ? ਪਹਿਲੇ ਹੀ ਮੰਨ ਗਿਆ ਤੂੰ?
ਨਾ ਪਹਿਲੀ ਵਾਰੀ ਤਾਂ ਮੈਂ ਕਿਹਾ ਨਾ ਪੱਤਰਕਾਰਾ ਮੇਰੇ ਜਵਾਬ ਆ ਉਲਟ ਨਹੀਂ ਦੇਣਾ।
ਹੂੰ
ਮੈਂ ਉਹਨੂੰ ਕਿਹਾ ਮੈਂ ਤੂੰ ਮੇਰੀ ਭੈਣ ਬਣ ਜਾ, ਪਰ ਆਹ ਗੱਲ ਮੈਥੋਂ ਕੰਮ ਨਹੀਂ ਹੋਣਾ, ਕਿਉਂਕਿ ਮੈਂ ਇਹਨਾਂ ਦਾ ਉਸਤਾਦ ਆ, ਇਹਨਾਂ ਤੇ ਕੀ ਇਫੈਕਟ ਪਊਗਾ ਹਨਾ।
ਹੂੰ ਹੂੰ
ਸਾਨੂੰ ਵੀ ਬਾਈ ਫਿਰ ਦੇਣਾ ਪੈਣਗਾ ਇਹਨੂੰ ਬਰਾਬਰ।
ਤੇ ਮੈਂ ਹਾਂ ਹਾਂ
ਹੁਣ ਬਾਈ ਨਾਲ ਦੋ ਸੌ ਕੁੜੀ ਗੱਲ ਕਰਦੀ ਆ, ਦੋ ਸੌ snapchat ਭਰੀ ਪਈ ਐ
ਹੂੰ ਅੱਛਾ, ਥੋਡੀ ਦੀ snapchat ਤੇ ਇਹ ਮੁੰਡੇ ਨਾਲ ਦੋ ਸੌ ਕੁੜੀ ਕਹਿੰਦਾ ਗੱਲਬਾਤ ਕਰਦੀ ਹੈ। ਪੱਕੇ ਪ੍ਰੂਫ ਆ ਤੁਹਾਡੇ ਕੋਲ ਇਹ ਚੀਜ਼ਾਂ?
ਪੱਕੇ ਪ੍ਰੂਫ ਆਵੇ, ਪ੍ਰੂਫਾਂ ਦਾ ਭਰਿਆ ਡੱਬਾ।
ਬਾਈ। ਇਹ
ਵੇਖੋ, ਹਰ ਚੀਜ਼ ਕਹਿੰਦਾ ਅਸੀਂ ਪ੍ਰਾਈਵੇਸੀ ਦੇ ਵਿੱਚ ਰੱਖਦੇ ਹਾਂ, ਹਰ ਚੀਜ਼ ਦਾ ਪ੍ਰੂਫ ਜੀ।
ਅਸੀਂ ਨਾ ਪਤਾ ਕੀ ਗੱਲ ਆ, ਸਾਡੇ ਕੋਲ ਨਾ ਇੱਕ ਐਗਰੀਮੈਂਟ ਦਾ ਫਾਰਮ ਸੀਗਾ ਪਹਿਲਾਂ, ਸਾਡੇ ਨਾਲ ਧੋਖੇ ਹੋਏ ਆ ਜਿਹੜੇ ਕੁੜੀਆਂ ਦੇ ਹਨਾ, ਤੇ ਇਹਦੇ
ਹੂੰ
ਸਾਈਨ ਕਰਾਉਣੇ ਆ
ਹੁਣ ਸਾਈਨ ਕਰਾਉਣੇ ਹੁੰਦੇ ਆ ਵੀ ਜਿਹੜੀ ਕੁੜੀ ਨਾਲ ਗੱਲ ਕਰਨੀ ਕਿੰਨਾ ਟਾਈਮ ਸਾਡੇ ਨਾਲ ਗੱਲ ਰੱਖਣੀ ਹੈ। ਅਸੀਂ ਉਹਦਾ ਫਾਰਮ ਭਰਦੇ ਆ, ਸਾਈਨ ਕਰਾਉਣੇ ਆ, ਸਾਰਾ ਕੁਝ ਕਰਾਉਣੇ ਆ ਬਈ।
ਅੱਛਾ, ਅਗਰੋਂ ਨਹੀਂ, ਇਹ ਇਹ ਵੀ ਤੁਸੀਂ ਲਿਮਟ ਰੱਖਦੇ ਹੋ ਵੀ ਇੰਨਾ ਟਾਈਮ ਹੀ ਗੱਲ ਕਰਨੀ ਹੈ, ਤੁਸੀਂ ਦਿੰਦੇ ਹੋ ਟਾਈਮ ਅਗਲੇ ਨੂੰ?
ਮੈਂ ਬਸ ਉਹਨਾਂ ਨੂੰ ਇਹ ਗੱਲ ਕਹੀ ਆ ਵੀ ਵੀ ਜਿੰਨਾ ਟਾਈਮ ਤੂੰ ਨਿਭ ਸਕਦੀ ਆ ਮੇਰੇ ਨਾਲ, ਉਹਨਾਂ ਟਾਈਮ ਦੇ ਸਾਈਨ ਮਾਰ ਜਾ ਇੱਥੇ।
ਹੂੰ
ਪੱਤਰਕਾਰਾ, ਦੋ ਸੌ ਕੁੜੀ ਸਾਡੇ ਉਸਤਾਦ ਨਾਲ ਗੱਲ ਕਰਦੀ ਹੈ ਦੋ ਸੌ ਤੇ ਐਗਰੀਮੈਂਟ ਹੀ ਕਰਾਉਣਾ ਪੈਂਦਾ, ਤੇ ਸਾਡਾ ਬਾਈ ਯਾਰ ਸੁੱਕ ਕੇ ਤੀਲਾ ਬਣ ਜੂਗਾ।
ਹਾਂ ਇੱਥੇ ਆ ਮੁੰਡਿਆ ਕੈਮਰੇ 'ਚ ਆ ਤੂੰ।
ਕਹਿੰਦਾ ਦੋ ਸੌ ਕੁੜੀ ਨਾਲ ਸਾਹਮਣੇ ਕੋਈ ਮਾੜੀ ਮੋਟੀ ਗੱਲ ਹੈ।
ਬਿਲਕੁਲ ਨਹੀਂ ਯਾਰ, ਤੂੰ ਇਹੋ ਜਿਹੇ ਚੱਕਰਾਂ 'ਚ ਪਿਆ, ਇਹ ਵੀ ਤੇਰੇ ਨਾਲ ਇਹੋ ਜਿਹੇ ਆ, ਠੀਕ ਆ, ਦੋ ਸੌ ਕੁੜੀ ਤੇ ਤੂੰ ਵਿਆਹ ਕਰਾ ਲਾ ਖਾਂ।
ਵਿਆਹ ਕਿਉਂ ਕਰਾਵਾਂ ਬਈ ਯਾਰ, ਉਮਰ ਛੋਟੀ ਆ
ਹਜੇ ਉਮਰ ਛੋਟੀ ਹੈ ਸਾਡੇ ਬਾਈ ਦੀ।
ਤੇ ਤੇਰੇ ਮਾਂ ਪਿਓ ਨੇ ਤੈਨੂੰ ਕੁਛ ਕਹਿੰਦੇ? ਤੇਰੇ ਪਿੰਡ ਦੇ ਲੋਕ ਨਹੀਂ ਕਹਿੰਦੇ ਵੀ ਬਈ ਆਹ ਕੀ ਜਲੂਸ ਕੱਢਿਆ ਤੂੰ, ਕਿਹੋ ਜਿਹੀਆਂ ਗੱਲਾਂ, ਸਾਡੇ ਪਿੰਡ ਦੀ ਬੇਇੱਜ਼ਤੀ ਹੁੰਦੀ ਹੈ?
ਯਾਰ। ਓ ਯਾਰ ਮੈਂ ਉਹਨਾਂ ਦੇ ਧਿਆਨ ਮੈਂ ਉਹਨਾਂ ਤੇ ਧਿਆਨ ਨਹੀਂ ਦਿੰਦਾ। ਮੇਰੀ ਮਾਂ ਇੱਕ ਇੱਕ ਮੈਂ, ਠੀਕ ਆ।
ਹੂੰ ਹੂੰ
ਪਿੰਡ 'ਚ ਮੈਂ ਧੂਸ ਕੱਢੀ ਹੋਈ ਆ, ਕੋਈ ਮੇਰੇ ਵੱਲ ਅੱਖ ਚੱਕ ਕੇ ਨਹੀਂ ਵੇਖ ਸਕਦਾ।
ਅੱਛਾ, ਹੂੰ
ਤੇ ਮੈਨੂੰ ਵੇਖ ਵੇਖ ਕੇ ਲੋਕ ਟੈਟੂ ਬਣਵਾਉਂਦੇ ਆ, ਮੈਨੂੰ ਤਾਂ ਗਰਵ ਮਹਿਸੂਸ ਹੁੰਦਾ ਵੀਰ ਜੀ,
ਹੂੰ ਗਰਮ ਗਰਮ ਮਹਿਸੂਸ ਹੁੰਦਾ ਹੈ ਬੰਦੇ ਨੂੰ,
ਗਰਵ ਗਰਵ ਵੀਰੇ ਗਰਵ।
ਹਾਂ ਬਾਈ, ਇੱਕ ਤੂੰ ਸਾਡੀ ਵੀ ਨਿਕਲ ਗਈ ਸੀ ਪਿੰਡ ਦੇ ਵਿੱਚ।
ਗਰਬ ਗਰਬ। ਹੂੰ
ਉਹ ਤਾਂ ਫਿਰ ਹੋ ਹੀ ਜਾਂਦਾ ਮਾੜਾ ਮੋਟਾ।
ਪਹਿਲੀ ਵਾਰ ਟੈਟੂ ਬਣਾ ਕੇ ਦਵਾਏ ਸੀ ਅਸੀਂ ਸਾਰੇ ਸਰੀਰ ਤੇ ਬਾਈ ਦੇ।
ਨਹੀਂ, ਇਹ ਮਤਲਬ ਕੀ ਆ ਵੈਸੇ ਟੈਟੂ ਬਣਾਉਣ ਦਾ ਸ਼ੌਂਕ ਕਿੱਥੋਂ ਜਾਗਿਆ?
ਟੈਟੂ ਇਹ ਸਾਈਨ ਆ, ਇਹ ਸਾਈਨ ਆ ਇਹ ਯਾਰ, ਆ ਜਿਹੜਾ ਆ ਚੀਜ਼ ਆ,
ਹੂੰ
ਬਾਈ ਉਹ ਸਾਈਨ ਕਰਨਾ ਜਿਹੜਾ ਆਪਾਂ ਨੂੰ ਉਹਨਾਂ ਸਾਈਨ ਕੀਤਾ ਸੀ ਐਂ ਕਰਕੇ ਉਹ।
ਉਹ ਤੱਕ ਦੱਸਾਂਗੇ ਇਹਨਾਂ ਨੂੰ, ਉਹ ਬਣਾਵਾਂਗੇ ਆਪਾਂ, ਉਹ ਉੱਥੇ ਹੋਰ ਥਾਂ ਤੇ ਬਣਾਉਣਾ।
ਹੂੰ ਮਾੜਾ ਨੇੜੇ ਕਰਿਓ ਮੇਰਾ ਵੀਰ ਕੈਮਰਾਮੈਨ ਨੂੰ ਕਹੂੰ।
ਜਿਹੜਾ ਆਹ ਟੈਟੂ ਹੈ ਨਾ ਬਾਈ, ਇਹ ਟੈਟੂ ਹੈਗਾ ਸੱਪ, ਇਹ ਡੰਗਦਾ ਲੋਕਾਂ ਨੂੰ, ਠੀਕ ਹੈ।
ਹੂੰ ਹੂੰ
ਇਹਨਾਂ ਨੇ ਕੁੜੀਆਂ ਨੂੰ ਵੀ ਡੰਗਿਆ ਹੋਇਆ।
ਇਹ ਗੱਲ ਤੇ ਕਿਉਂ ਬਣਾਇਆ?
ਇਹ ਬਾਈ ਯਾਰ ਗਲ ਤੋਂ ਹੀ ਤਾਂ ਡੰਗਿਆ ਜਾਂਦਾ ਬੰਦਾ ਜੀਵ।
ਤੇ ਜੀਭ ਗਾਹ ਨਿਕਲਦੀ ਹੈ ਬਾਈ ਫਿਰ ਸੱਪ ਦੇ ਹਿਸਾਬ ਨਾਲ
ਓ ਲੋ ਵਾਹ, ਕਿਆ ਯਾਰ ਤੁਸੀਂ ਇਹਨਾਂ ਦੀ ਪਲੈਨਿੰਗ ਵੇਖੋ। ਕਹਿੰਦਾ ਇੱਥੇ ਤਾਂ ਟੈਟੂ ਬਣਾਇਆ, ਇਦੂ ਅੱਗੇ ਜੀਭ ਆ ਜਾਂਦੀ ਆ ਤੇ ਸੱਪ ਅੱਗੇ ਜੀਭ ਕੱਢਦਾ। ਅੱਛਾ, ਇਹ ਇਹਦਾ ਮਤਲਬ ਇਹ ਆ ਹੈ।
ਹਾਂ,
ਤੇ ਆ ਜਿਹੜੀਆਂ ਇੱਥੇ ਆਹ ਖੰਭੇ ਜੇ ਬਣਾਏ, ਆਹ ਤਾਰਾਂ ਜੀਆਂ ਬਣਾਈਆਂ।
ਇਹ ਤਾਰਾਂ ਬਈ ਯਾਰ ਇੱਥੇ ਉਹਨੇ ਮ- ਜਦੋਂ ਸਾਡੀ ਲੜਾਈ ਹੋਈ ਸੀਗੀ ਤੇ
ਹੂੰ
ਧੂਸ ਨਿਕਲੀ ਜੋ ਸਾਡੀ।
ਉਹਨੇ ਧੂਸ ਯਾਰ ਐਂ ਥੋੜੀ ਕਹੀਦਾ ਹੁੰਦਾ,
ਚੱਲ ਬਈ ਉਹ ਧੂਫ ਆਪਾਂ
ਹੂੰ ਹੂੰ
ਤੇ
ਕੱਢ ਕੇ ਰੱਖੀ ਲੋਕਾਂ ਦੀ ਬਈ।
ਹੂੰ
ਜਦੋਂ ਮੇਰੇ ਕੱਟ ਵੱਜਿਆ ਤਾਂ ਉਦੋਂ ਮੈਂ ਉਹ ਤੇ ਟੈਟੂ ਬਣਾਤਾ ਟਾਂਕਿਆਂ ਤੇ, ਤੇ ਇੱਧਰ ਵੀ ਟਾਂਕੇ ਲੱਗੇ, ਇੱਧਰ ਵੀ ਟਾਂਕੇ ਲੱਗੇ ਆ।
ਟਾਂਕਿਆਂ ਤੇ। ਅੱਛਾ, ਕੰਡਿਆਲੀ ਤਾਰ ਬਣਾ ਲਈ।
ਹਾਂ, ਤੇ ਲੋਕ ਮੈਥੋਂ ਜੈਲਸੀ ਕਰਦੇ ਆ, ਮੈਂ ਫੱਕ you ਵੀ ਲਿਖਾਇਆ ਹੋਇਆ, ਠੀਕ ਹੈ।
ਹੂੰ
ਬਹੁਤ ਕੁਛ ਹਜੇ ਬਣਾਉਣ ਵਾਲਾ ਪਿਆ ਮੇਰਾ, ਬਹੁਤ ਕੁਛ ਬਣਾਉਣ ਵਾਲਾ ਪਿਆ।
ਹੂੰ
ਤੇ ਬਸ ਆਹ ਕੁੜੀ ਦੇ ਚੱਕਰ ਦੇ ਵਿੱਚ ਮੈਨੂੰ ਬਦਨਾਮੀ ਮਿਲਦੀ ਸੀ, ਠੀਕ ਹੈ, ਪਰ ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ
ਹੂੰ
ਸਾਡਾ ਮਹੀਨਾ ਖਰਾਬ ਕਰਤਾ ਬਈ ਇਹ ਕੁੜੀ ਨੇ।
ਬਸ।
ਨਹੀਂ ਅਸੀਂ ਹਾਂ ਸਾਈਨ ਕੀਤੇ ਸੀ
ਹਾਂ, ਮੈਨੂੰ ਜਿਹੜੇ ਮੇਰੇ ਪ੍ਰੋਜੈਕਟ ਆਏ ਸੀਗੇ, ਮੇਰੇ ਕੋਲ ਫਿਲਮਾਂ ਆਈਆਂ ਸੀਗੀਆਂ, ਮੈਂ ਥੀਏਟਰ ਨਹੀਂ ਕੀਤਾ, ਫਿਰ ਵੀ ਮੈਂ ਐਕਟਰ ਹਾਂ
ਹੂੰ ਨਹੀਂ, ਫਿਲਮ ਫਿਲਮ ਤਾਂ ਕ- ਕਦੇ ਵੇਖਿਆ ਤਾਂ ਨਹੀਂ, ਕਿਹੜੀ ਫਿਲਮ ਆ ਰਹੀ ਆ ਤੁਹਾਡੀ?
ਬਈ ਯਾਰ। ਮੇਰੇ ਪੋਸਟਰ ਰਿਲੀਜ਼ ਹੋਈ ਜਾਂਦੇ, ਤੁਹਾਨੂੰ ਪਤਾ ਨਹੀਂ ਲੱਗਦਾ ਪਿਆ ਯਾਰ ਕਿੱਡੇ ਕਿੱਡੇ ਪੋਸਟਰ ਮੇਰੇ ਲੱਗਦੇ।
ਵੇਖੋ ਯਾਰ ਇਹ ਬੰਦੇ ਦੇ ਪੋਸਟਰ, ਇਹਦੇ ਹੁਣ ਟੈਟੂ ਕਦੋਂ ਬਣਾਉਣੇ ਆ ਇਹ ਚੋਬਰ ਦੇ?
ਇਹਦੇ ਟੈਟੂ ਬਣਾਇਆ ਤੇਰੇ ਕੋਈ ਓਏ?
ਨਾ ਬਈ ਯਾਰ ਬਣਾਇਆ ਨੀ।
ਇਹ ਬਣਾਵਾਂਗੇ ਇਹਦੇ ਜੀ।
ਹੁਣ ਆਇਆ ਨਵਾਂ, ਕਹੇ ਬਾਈ ਵਰਗੇ ਟੈਟੂ ਬਣਾਉਣੇ ਆ
ਹਾਂ, ਨਵਾਂ ਆਇਆ
ਹਾਂ ਬਈ ਜਮਾ।
ਤੇ ਹੈ ਉਹ ਇਹਦੀ ਜਿਵੇਂ ਇਹ ਇਸ ਲਾਈਨ ਤੇ ਚੱਲਿਆ ਹੀ ਚੱਲਣਾ।
ਜਮਾ। ਆਈਂ ਚੱਲੂ ਬਈ, ਪਿੱਛੇ ਲੱਗੂ ਬਾਈ ਦੇ ਮੈਂ।
ਬਾਈ ਯਾਰ ਮੇਰੀ ਗੱਲ ਸੁਣ, ਇਹ ਮੁੰਡਾ ਪਹਿਲਾਂ ਪੰਜ ਹਜ਼ਾਰ ਤੇ ਜੌਬ ਕਰਦਾ ਸੀ, ਹੁਣ ਇਹ ਗੱਡੀ ਧੋਂਦਾ ਮੇਰੀ, ਠੀਕ ਹੈ, ਮੇਰੇ ਕੱਪੜੇ ਪ੍ਰੈਸ ਕਰਦਾ।
ਹੂੰ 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 ਹੂੰ
ਇਹ ਮੁੰਡਾ ਮੇਰਾ ਚੇਲਾ ਬਣ ਗਿਆ ਹੁਣ।
ਦੱਸੋ ਦੱਸੋ ਤੁਸੀਂ। ਅੱਛਾ ਮੈਨੂੰ ਇੱਕ ਗੱਲ ਦੱਸੋ, ਜਿਵੇਂ ਤੁਸੀਂ ਜੋ ਮਰਜ਼ੀ ਕਹਿ ਲਓ, ਪਰ ਜਿਹੜੀਆਂ ਗਲਤ ਹਰਕਤਾਂ ਉਹ ਹਰਕਤਾਂ, ਦੋ ਸੌ ਕੁੜੀ ਗੱਲ ਕਰ ਰਹੀ ਆ, ਕਦੇ ਕਿਸੇ ਨੇ ਆਉਣਾ ਮਿਲਣਾ ਜਾਣਾ ਕਰਨਾ, ਠੀਕ ਆ, ਉਦੋਂ ਵੀ ਬਾਈ ਦੇ ਨਾਲ ਹੀ ਕਮਰੇ 'ਚ ਵੜਦੇ ਹੋ?
ਬਈ। ਬਾਈ ਬਾਈ ਯਾਰ ਨਾਲ ਜਾਂਦੇ ਆ, ਕੋਈ ਐਵੇਂ ਬਾਈ ਦੇ ਗਲ ਕਿਵੇਂ ਪੈ ਜਾਊਗਾ ਕੋਈ, ਸਾਨੂੰ ਜਾਣਾ ਪੈਂਦਾ ਇੱਥੇ, ਕੋਈ ਕੁੜੀ ਸੱਦ ਲਏ ਬੰਦੇ ਤੇ ਫਿਰ ਕੌਣ ਜਿਵੇਂ ਸਟਾਰ ਬੰਦੇ
ਹੂੰ
ਜਦੋਂ ਮੈਂ ਮੈਂ ਬਈ ਜਦੋਂ ਕੁੜੀ ਨਾਲ ਜਾਂਦਾ ਅੰਦਰ,
ਅਸੀਂ।
ਹੂੰ
ਤੇ ਮੇਰੇ ਬਾ- ਬਾਹਰ 'ਚ ਨਹੀਂ ਖੜਦੇ, ਇਹ ਮੇਰੇ ਨਾਲ ਅੰਦਰ ਆਉਂਦੇ ਆ।
ਹੂੰ ਵੀ ਜਾਣੀ ਤੁਸੀਂ ਗਲਤ ਨਿਗਾਹ ਨਾਲ ਨਹੀਂ ਜਾਂਦੇ,
ਇਹਨਾਂ ਨੂੰ ਮੈਂ ਸਿਖਾ ਰਿਹਾ ਵੀ ਕਿੱਦਾਂ ਕੁੜੀਆਂ ਨਾਲ
ਹਾਂ
ਵੀ ਇੱਜ਼ਤ ਕਰਦੇ ਹੋ ਕੁੜੀਆਂ ਦੀ ਤੁਸੀਂ।
ਰਹਿਣਾ। ਹਾਂ,
ਵਾਹ ਵਾਹ, ਆਸ਼ੀਰਵਾਦ ਲਏ ਜਾ ਰਹੇ ਆ।
ਉਸਤਾਦ
ਕਿੱਥੇ ਕਿੱਥੇ ਸਾਡਾ ਪੰਜਾਬ ਤਰੱਕੀ ਕਰ ਜੂ। ਕਿਤੇ ਕਿਤੇ ਬਾਬੇ ਖਾ ਗਏ ਲੁੱਟ ਕੇ, ਕਿਤੇ ਲੀਡਰ ਖਾ ਗਏ ਲੁੱਟ ਕੇ, ਕਿਤੇ ਆ ਆਸ਼ਕ ਭਾਜੀ ਲੁੱਟ ਕੇ ਖਾ ਗਏ। ਤੁਸੀਂ ਕੀ ਇਹ ਪੰਜਾਬ ਜਾ ਕਿੱਧਰ ਨੂੰ ਰਿਹਾ? ਠੀਕ ਆ, ਕੀ ਇਹ ਉਂਗਲਾਂ ਜਾਂ ਆ ਆ ਕੀ ਸੀਨ ਆ ਤੁਹਾਡਾ?
ਇਹ ਸਿੱਖ ਰਿਹਾ,
ਸਟਾਈਲ ਆ ਬਈ ਸਾਡਾ ਇਹ
ਕੀ ਸਿੱਖ ਰਿਹਾ ਸਟਾਈਲ ਕਾਹਦਾ?
ਸਟਾਈਲ ਆ ਇਹ। ਹਾਂ,
ਇਹ ਸਟਾਈਲ ਬਈ ਐ ਵੈਕਟਰੀ ਆ ਜਾਓ
ਲੈ ਵੈਕਟਰੀ।
ਇੱਕ ਮੇਰੇ ਦੰਦ ਵੀ ਲੱਗਿਆ ਹੋਇਆ ਸੋਨੇ ਦਾ,
ਹੂੰ ਨਹੀਂ ਆ ਅੱਜ ਹੈ ਨਹੀਂ, ਕਿਵੇਂ ਲਵਾ ਕੇ ਧਵਾਉਣਾ ਦਿੱਤਾ, ਕੀ ਚੱਕਰ ਆ?
ਸਿਆਉਣੇ ਤਿੰਨ ਆ ਬਈ, ਇੱਕ ਦੋ ਬਾਅਦ ਚ ਜਿਹੜੇ ਲਵਾਏ ਸੀ
ਉਹ ਮ- ਗਹਿਣੇ ਧਰਿਆ ਹੋਇਆ।
ਉਹ ਗਹਿਣੇ ਧਰਿਆ ਬਈ ਤੇ
ਕਿਉਂ ਗਹਿਣੇ, ਕੀ ਗੱਲ ਹੋ ਗਈ?
ਉਹ ਕੁੜੀ ਨੇ ਜਿਹੜਾ ਪਰਚਾ ਪਵਾਇਆ ਨਾ ਉਹਦੇ, ਬਸ ਉਹਦੇ ਕਰਕੇ ਕੰਮ ਰੁਕਿਆ ਹੋਇਆ। ਉਹ ਭੈਣ ਚੋ ਸਾਨੂੰ ਕੰਮ ਕਰਨਾ ਪੈ ਰਿਹਾ ਉਹਦਾ।
ਸਾਨੂੰ ਖਾ ਗਈ ਪੱਟ ਕੇ ਬਈ, ਉਹ ਸਾਨੂੰ ਦੰਦ ਲਵਾਉਣੇ ਪੈ ਗਏ ਆਪਦੇ।
ਦੰਦ ਲਵਾਉਣੇ ਪੈ ਗਏ। ਮੈਂ ਕਹਿੰਦਾ ਜਦੋਂ ਤੁਸੀਂ ਦੰਦਕਾਂ ਨਾਲ ਖਾਦਾ ਸੀ ਉਦੋਂ ਨਹੀਂ ਪਤਾ ਸੀ?
ਤੇ ਉਹਨੇ ਨਹੀਂ ਖਾਧਾ ਦੰਦੀਆਂ ਨਾਲ,
ਹੂੰ
ਇੱਥੇ ਇੱਥੇ ਬਾਈ ਦੇ ਨਿਸ਼ਾਨ ਸੀ ਇੱਥੇ ਪਿੱਛੇ।
ਉਹਨੇ ਵੀ ਖਾਧਾ ਦੰਦੀਆਂ ਨਾਲ। ਇੱਥੇ ਇਹਦੇ ਨਿਸ਼ਾਨ ਸਾਰੇ ਪਾਸੇ ਨੇ, ਉਹ ਤੇ ਉਹਦੇ ਉਹਨਾਂ ਦਾ ਟੈਟੂ ਵੀ ਬਣਾਏ ਹੋਏ ਆ ਮੈਂ।
ਤੇ ਫਿਰ ਉਹ ਤੋਂ ਕਿੰਨੇ, ਉਹ ਕਹਿੰਦੇ ਵੀ ਸੱਤ ਲੱਖ ਪਤਾ ਨਹੀਂ ਛੇ ਲੱਖ ਰੁਪਈਆ ਖਾਦਾ।
ਬਾਈ ਯਾਰ ਮੈਂ ਜਮਾਂ ਨਹੀਂ ਖਾਧਾ ਯਾਰ, ਮੇਰੇ ਕੋਲ ਆਪਦਾ ਪੈਸਾ ਬਥੇਰਾ, ਠੀਕ ਆ। ਉਹਨੂੰ ਸਿੱਧਾ
ਹੂੰ ਨਹੀਂ ਜੇ ਤੇਰੇ ਕੋਲੇ ਆਪਦਾ ਪੈਸਾ ਬਥੇਰਾ ਤੇ ਦੰਦ ਕਿਉਂ ਗਹਿਣੇ ਰੱਖਿਆ?
ਉਹ ਯਾਰ ਬਾਈ ਉਹ ਯਾਰ ਜ਼ਰੂਰੀ ਹੈ,
ਤੇ ਮੇਰਾ ਜਾਂਦਾ ਮੈਂ ਹੀ ਰੱਖਣਾ ਬਈ ਯਾਰ, ਹੋਰ ਕੌਣ ਰੱਖੂਗਾ ਹੁਣ?
ਹੂੰ
ਹੋਰ ਤੂੰ ਰੱਖ ਕੇ ਆਏਂਗਾ ਪੱਤਰਕਾਰ?
ਹਾਂ ਠੀਕ ਹੈ, ਮੇਰੀ ਗੱਲ ਸੁਣ, ਤੂੰ ਘੱਟ ਬੋਲਿਆ ਕਰ ਓਏ, ਠੀਕ ਹੈ।
ਉਹ ਬਾਈ ਸੌਰੀ ਬਾਈ, ਉਹ ਗੁੱਸਾ ਆਉਂਦਾ ਉਸਤਾਦ
ਹੂੰ
ਤੇ ਫਿਰ ਕੀ ਹੋਇਆ ਮੈਂ ਦੱਸਾਂ, ਮੈਂ ਮੇਰੇ ਕੋਲ ਟਰੈਕਟਰ ਹੈਗਾ, ਮੇਰੇ ਕੋਲ ਗੱਡੀ ਆ, ਮੇਰੇ ਕੋਲ ਬਾਈਕ ਆ,
ਉਸਤਾਦ
ਹੂੰ ਅਕਲ ਹੈ ਨਹੀਂ।
ਮੇਰੇ ਕੋਲ ਪਿਸਟਲ ਆ, ਸਾਰਾ ਕੁਝ ਆ ਮੇਰੇ ਕੋਲ, ਅ- ਅਕਲ ਵੀ ਹੈਗੀ ਆ, ਤੇ ਫੇਰ ਹੀ ਉਹ ਕੁੜੀ ਨੂੰ ਨਾਂ ਰੱਖਿਆ ਸੀ।
ਹੂੰ ਨਾਂ ਰੱਖਿਆ ਸੀ, ਬੰਦੇ ਕੋਲੇ ਸਾਰਾ ਕੁਛ ਆ, ਕਹਿੰਦਾ ਅਕਲ ਵੀ ਹੈਗੀ ਆ ਤਾਂ ਹੀ ਕੁੜੀ ਨੂੰ ਨਾਂ ਰੱਖੇ। ਪਰ ਤੈਨੂੰ ਨਹੀਂ ਲੱਗਦਾ ਵੀ ਉਹਦੀ ਜ਼ਿੰਦਗੀ ਬਰਬਾਦ ਹੋਈ ਆ ਤੇਰੇ ਕਰਕੇ?
ਯਾਰ ਬਾਈ ਜ਼ਿੰਦਗੀ ਬਰਬਾਦ
ਕਿ ਤੇ ਕਿ ਤੁਸੀਂ ਰਲ ਕੇ ਫੇਮ ਖੇਡਣ ਦੀ ਗੱਲ ਕੀਤੀ ਆ ਵੀ ਅਸੀਂ ਤੂੰ ਪਹਿਲਾਂ ਬਹਿ ਜੀ ਚੈਨਲ ਤੇ ਜਾ ਕੇ, ਮੈਂ ਬਾਅਦ ਦੇ ਵਿੱਚ ਬਹਿ ਜੂ ਚੈਨਲ ਤੇ ਜਾ ਕੇ, ਪਹਿਲਾਂ ਇਹ ਗੱਲ ਤਾਂ ਨਹੀਂ ਮਿੱਥੀ ਤੂੰ ਉਹਨਾਂ ਨੇ?
ਕੋਈ ਇਦਾਂ ਦੀ ਗੱਲ ਨਹੀਂ ਮਿਸੀ ਬਾਈ। ਮੇਰੀ ਗੱਲ ਸੁਣ ਸਿੱਧੀ ਜੀ, ਆਪਣੀ ਇੱਕ ਸਪਸ਼ਟ ਗੱਲ ਆ।
ਹੂੰ
ਉਹ ਆਪਦਾ ਜਵਾਕ ਛੱਡ ਕੇ ਆਈ ਆ, ਉਹਨੂੰ ਸ਼ਰਮ ਆਉਣੀ ਚਾਹੀਦੀ ਆ ਵੀ ਮੇਰੇ ਪਿੱਛੇ ਕੀ ਲੈਣ ਆਉਣੀ ਆ।
ਹੂੰ ਹੂੰ
ਮੇਰੇ ਨਾਲ ਤਾਂ ਦੋ ਸੌ ਕੁੜੀ ਗੱਲ ਕਰਦੀ ਆ, ਵੀ ਤੂੰ ਤਾਂ ਦੋ ਸੌ ਤੋਂ ਇੱਕ ਉੱਤੇ ਹੋ ਗਈ, ਦੋ ਸੌ ਪਹਿਲਾਂ ਸੀ, ਲਾਸਟ ਤੇ ਆ ਤੂੰ, ਠੀਕ ਹੈ।
ਹੂੰ ਅੱਛਾ। ਹੂੰ
ਉਹਨੂੰ ਤਾਂ ਮੈਂ ਇੰਨਾ ਸੀਰੀਅਸ ਲਿਆ ਨਹੀਂ ਸੀ, ਉਹਨੇ ਮੈਨੂੰ ਸੀਰੀਅਸ ਲੈ ਲਿਆ।
ਹੂੰ
ਮੈਂ ਤੈਨੂੰ ਭੈਣ ਕਹਿੰਦਾ ਸੀ, ਉਹ ਮੈਨੂੰ ਆਪਦਾ ਘਰ ਵਾਲਾ ਬਣਾਉਣ ਨੂੰ ਫਿਰਦੀ, ਉਹ ਮੈਨੂੰ ਘਰ ਵਾਲਾ ਹੀ ਬਣਾਉਣ ਨੂੰ ਫਿਰਦੀ।
ਗਲਤ ਨਿਗਾਹ ਨਾਲ ਵੇਂਦੀ ਸੀ। ਹੂੰ ਹੂੰ
ਅਸੀਂ ਅਜੇ ਵਿਆਹ ਨਹੀਂ ਕਰਾਉਣਾ ਬਾਈ ਨੇ ਕਿਹਾ।
ਅਸੀਂ ਕਿਉਂ ਕਰਾਈਏ ਵਿਆਹ ਬਈ ਯਾਰ?
ਹੂੰ
ਸਾਡੇ ਕੋਲ ਜੇ ਦੋ ਸੌ ਕੁੜੀ ਆ ਜੇ ਫਿਰ ਕਿੱਥੇ ਸੰਭੂਗਾ ਸਾਰਿਆਂ ਨੂੰ?
ਨਹੀਂ ਫਿਰ ਇਹ ਇਹ ਕਿੱਡੀ ਕੁ ਬਹਾਦਰੀ ਵਾਲੀ ਗੱਲ ਆ, ਤੂੰ ਉਹਨਾਂ ਨੂੰ ਕਹਿ ਜਵਾਬ ਦੇ ਵੀ ਇਹ ਭਾਈ ਮੈਂ ਨਹੀਂ ਕੰਮ ਕਰਦਾ। ਤੂੰ ਕਦੇ ਸ਼ਾਨੋ ਸ਼ੌਕਤ ਜਾਂ ਜਿਵੇਂ ਟੈਟੂ ਬਣਾਏ, ਸਰੀਰ ਬਣਾ ਲਿਆ, ਕਿਤੇ ਗੇਮ ਖੇਡ ਕੋਈ ਕਬੱਡੀ, ਕਿਤੇ ਜਾ ਕੇ ਐਡੀਸ਼ਨ ਦੇ ਕਿਸੇ ਫਿਲਮ ਸੀਰੀਅਲ 'ਚ, ਪਤਾ ਲੱਗੇ ਵੀ ਹਾਂ ਮੁੰਡਾ ਕਰ ਰਿਹਾ ਯਾਰ।
ਤੇ ਬਈ ਯਾਰ ਅਸੀਂ ਹੋਰ ਕੀ ਕਰੀ ਜਾਂਦੇ ਆ?
ਇਹ ਗੱਲ ਦੱਸੋ, ਪਰ ਉਹ ਕੁੜੀ ਦੇ ਤਾਂ ਕੋਈ ਨਾ ਕੋਈ ਤਾਂ ਗੱਲ ਬਾਈ ਜੀ ਹੋਈ ਹੋ, ਐਵੇਂ ਤਾਂ ਉਹਨੇ ਸਾਡਾ ਨਾਂ ਨਹੀਂ ਲੈਤਾ, ਇਹ ਸਾਡੇ ਬਾਈ ਕੈਮਰਾਮੈਨ ਦਾ ਨਾਂ ਨਹੀਂ ਲੈਤਾ, ਕਿਸੇ ਦਾ ਹੋਰ ਨਾਂ ਨਹੀਂ ਲੈਤਾ, ਕਿਸੇ ਪਿੰਡ 'ਚੋਂ ਤੁਹਾਡੇ ਨਾਂ ਨਹੀਂ ਲੈਤਾ, ਤੁਹਾਡਾ ਹੀ ਨਾਂ ਕਿਉਂ ਧਰਿਆ? ਕੋਈ ਰਿਸ਼ਤਾ ਤਾਂ ਹੋਊਗਾ ਯਾਰ ਫਿਰ।
ਚੱਲ ਯਾਰ ਮੈਂ ਮੰਨਦਾ ਵੀ ਮੇਰਾ ਰਿਲੇਸ਼ਨ ਸੀਗਾ ਉਹਦੇ ਨਾਲ, ਠੀਕ ਹੈ।
ਲਓ ਪਹਿਲੀ ਵਾਰ ਕਬੂਲ ਕੀਤਾ ਇਸ ਮੁੰਡੇ ਨੇ ਕੈਮਰੇ ਤੇ ਕਿ ਜਿਹੜਾ ਸਾਡਾ ਰਿਲੇਸ਼ਨ ਸੀ, ਸਾਡਾ ਰਿਸ਼ਤਾ ਸੀ, ਅਸੀਂ ਰਿਲੇਸ਼ਨਸ਼ਿਪ ਦੇ ਵਿੱਚ ਸੀਗੇ ਸੀਗੇ ਦੋਨੇ ਜਾਣੇ ਫਰੈਂਡ।
ਦੋਨੇ ਜਣੇ ਸੀਗੇ ਬਈ, ਦੋਨੇ ਜਣੇ ਹੋਟਲਾਂ 'ਚ ਵੀ ਮਿਲਦੇ ਰਹੇ ਆ, ਠੀਕ ਹੈ।
ਹੂੰ ਹੂੰ ਹੂੰ
ਮੈਂ ਉਹਨੂੰ ਘਰੇ ਵੀ ਲੈ ਜਾਂਦਾ ਰਿਹਾ, ਆਪਦੇ ਮਾਂ ਪਿਓ ਨਾਲ ਮਿਲਾਉਂਦਾ ਰਿਹਾ ਉਹਨੂੰ, ਮੈਂ ਆਪਦੇ ਮਾਮੇ ਕੇ ਵੀ ਪਿੰਡ ਵੀ ਲੈ ਕੇ ਗਿਆ, ਠੀਕ ਹੈ। ਉਹਨੂੰ ਮੈਂ ਮਿਲਾਉਂਦਾ ਰਿਹਾ, ਹਰ ਥਾਂ ਮਿਲਦਾ ਮਿਲਾਉਂਦਾ ਰਿਹਾ, ਠੀਕ ਹੈ।
ਹੂੰ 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 ਹੂੰ
ਪਰ ਉਹਨੇ ਮੇਰੀ ਲਾਜ ਨਹੀਂ ਰੱਖੀ, ਉਹਨੇ ਮੈਨੂੰ ਸਾਰੇ ਪਾਸੇ ਭੰਡਤਾ।
ਨਹੀਂ ਭਣ ਤਾਂ ਕੀ ਗੱਲ ਫਿਰ, ਰੌਲਾ ਕੀ ਪਿਆ ਟੁੱਟਣ ਦਾ ਵੀ, ਜਾਂ ਕੀ ਗੱਲ ਹੋਈ ਜਿਹੜਾ ਤੁਹਾਡਾ ਐਡਾ ਖਲਿਆਰਾ ਪੈ ਗਿਆ?
ਖਲਾਰਾ ਬਸ ਮੈਨੂੰ ਉਹ ਕਹਿੰਦੀ ਕਹਿੰਦੀ ਵਿਆਹ ਕਰਾਉਣਾ ਤੇਰੇ ਨਾਲ, ਮੈਂ ਕਹਿੰਦਾ ਮੈਂ ਕਿਹਾ ਮੈਂ ਵਿਆਹ ਕਰਾਉਣਾ ਨਹੀਂ ਹਜੇ, ਠੀਕ ਹੈ, ਕਿਉਂਕਿ ਮੇਰੀ ਉਮਰ ਨਹੀਂ ਹੈਗੀ।
ਹੂੰ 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 ਹੂੰ
ਉਹ ਤਾਂ ਹਜੇ ਜਵਾਕ ਦੀ ਇੱਕ ਜਵਾਕ ਵੀ ਆ ਉਹਦੇ ਕੋਲ, ਠੀਕ ਹੈ।
ਹੂੰ ਹੂੰ
ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਮੈਂ ਰੁੱਕ ਕੇ ਕਰਵਾਊਂਗਾ ਵਿਆਹ, ਹਜੇ ਨਹੀਂ ਕਰਵਾਉਂਦਾ।
ਹੂੰ ਹੂੰ
ਤੇ ਆਹ ਗੱਲ ਨੂੰ ਲੈ ਕੇ ਉਹਨੂੰ ਐਂ ਲੱਗਿਆ ਵੀ ਮੈਂ ਉਹਦੇ ਨਾਲ ਵਿਆਹ ਨਹੀਂ ਕਰਾਉਂਦਾ।
ਹੂੰ
ਮੈਂ ਕਰਵਾਉਣਾ ਸੀਗਾ ਵਿਆਹ, ਪਰ ਹੁਣ ਮੇਰਾ ਮਨ ਚੱਲ ਗਿਆ।
ਨਹੀਂ ਕੋਈ ਇੰਸਟਾਗ੍ਰਾਮ ਤੇ ਮਸ਼ਹੂਰ ਹੋਏ, ਕੋਈ ਇਹ ਵੀ ਗੱਲ ਹੋਈ ਆ ਤੁਹਾਡੀ?
ਬਾਈ ਯਾਰ ਮੇਰੀ ਗੱਲ ਸੁਣੋ, ਮੈਂ ਫੇਮਸ ਸੀਗਾ, ਠੀਕ ਹੈ, ਮੇਰਾ ਸਾਰਾ ਕੁਝ ਚੱਲਦਾ ਯਾਰ, ਮੈਨੂੰ ਅਰਨਿੰਗ ਆਉਂਦੀ ਹੈ, ਜਿਹੜੀ ਪੈਸੇ ਆਉਂਦੇ ਆ ਮੈਨੂੰ ਸਾਰੇ ਇੱਧਰੋਂ ਹੀ ਆਉਂਦੇ ਆ, ਪਲੇਟਫਾਰਮ ਆ ਸੋਸ਼ਲ ਮੀਡੀਆ ਹੀ ਹੈ ਮੇਰਾ, ਠੀਕ ਹੈ।
ਹੂੰ ਹੂੰ ਹੂੰ
ਉਹਨੂੰ ਵੀ ਇੱਦਾਂ ਸੀਗਾ ਵੀ ਮੈਂ ਵੀ ਪੈਸੇ ਕਮਾਵਾਂ, ਠੀਕ ਹੈ।
ਹੂੰ
ਉਹ ਫੇਮ ਭਾਲਦੀ ਸੀ, ਠੀਕ ਹੈ।
ਹੂੰ
ਉਹ ਕਹਿੰਦੀ ਮੇਰਾ ਇੰਸਟਾਗ੍ਰਾਮ, ਮੈਂ ਉਹਦਾ ਇੰਸਟਾਗ੍ਰਾਮ ਚਲਾ ਕੇ ਦਿੱਤਾ, ਉਹਦਾ ਫੇਸਬੁੱਕ, YouTube ਸਾਰਾ ਕੁਝ ਚਲਾ ਕੇ ਦਿੱਤਾ ਉਹਨੂੰ ਮੈਂ, ਠੀਕ ਹੈ।
ਹੂੰ ਹੂੰ
ਉਹ ਮੇਰੀਆਂ ਚੱਕ ਚੱਕ ਕੇ ਰੀਲਾਂ ਵੀ ਪਾਉਂਦੀ ਰਹੀ ਆ, ਠੀਕ ਹੈ।
ਹੂੰ ਹੂੰ ਹੂੰ
ਫੇਮਸ ਕਰਤਾ ਉਹਨੂੰ, ਤੇ ਹੋਰ ਦੱਸ ਕੀ ਭਾਲਦੀ ਆ ਮੈਥੋਂ ਉਹ।
ਹੂੰ ਨਹੀਂ ਕਦੇ ਐਂ ਵੀ ਗੱਲ ਹੋਈ ਹੈ ਤੁਹਾਡੀ, ਉਹਨੇ ਕਿਹਾ ਵੀ ਮੇਰੇ ਨਾਂ ਤੇ ਰੀਲ ਬਣਾ ਜਾ ਤੇ ਕੋਈ ਜਿੱਥੋਂ ਤੁਹਾਡਾ ਲੜ- ਲੜਾਈ ਪਈ, ਮੈਨੂੰ ਇੰਨੀ ਕੁ ਗੱਲ ਵੀ ਪਤਾ ਲੱਗਿਆ ਸੁਣਨ ਚ।
ਬਈ ਯਾਰ ਬਹੁਤ ਕੁਛ ਹੋਇਆ ਬਈ ਯਾਰ, ਹੁਣ ਮੈਂ ਤਾਂ ਕੀ ਦੱਸਾਂ ਤੈਨੂੰ।
ਨਹੀਂ ਦੱਸਣਾ ਤਾਂ ਪਊਗਾ ਜਦੋਂ ਤੁਸੀਂ ਪਹਿਲੀ ਗੱਲ ਤਾਂ ਇਹ ਦੱਸੋ ਵੀ ਤੁਸੀਂ ਅ, ਅ, ਹੋਰ ਵੀ ਤੁਹਾਨੂੰ ਵੀਰ ਕਰਦੇ ਹੋਣੇ ਰਿਪੋਰਟਰ ਜਿਹੜੇ ਕਾਲ ਆ, ਤੁਸੀਂ ਫੋਨ ਬਹੁਤ ਘੱਟ ਚੱਕਦੇ ਹੋ।
ਮੇਰੀ ਗੱਲ ਸੁਣੋ ਬਾਈ ਜੀ, ਮੈਨੂੰ ਬਥੇਰੇ ਫੋਨ ਲਾਉਂਦੇ ਆ ਵੀ ਤੁਸੀਂ ਵੀ ਕੋਈ ਜਵਾਬ ਦੇਣਾ ਚਾਹੁੰਦੇ ਹੋ ਵੀ ਇਹ ਕੁੜੀ ਜਾ ਕੇ ਦੂਜਿਆਂ ਚੈਨਲਾਂ ਤੇ ਵੀ ਜਾ ਕੇ ਵੀ ਇੰਟਰਵਿਊ ਦੇ ਰਹੀ ਹੈ ਤੁਹਾਡੇ ਖਿਲਾਫ, ਤੁਹਾਨੂੰ ਇਦਾਂ ਮਾੜਾ ਚੰਗਾ ਬੋਲ ਰਹੀ ਹੈ, ਤੁਸੀਂ ਕਿਉਂ ਨਹੀਂ ਇਹਨਾਂ ਇਹਨੇ ਵੀ ਮੈਨੂੰ ਬਥੇਰਾ ਕਿਹਾ ਵੀ ਐਂ ਕਰਕੇ।
ਹੂੰ
ਅਸੀਂ ਬਾਈ ਇੰਟਰਵਿਊ ਬਾਈ ਦਿੰਦਾ ਨਹੀਂ ਕਿਸੇ ਚੈਨਲ ਨੂੰ। ਇਹ ਤੁਸੀਂ ਇੱਕ ਪਤਾ ਨਹੀਂ ਕਿਵੇਂ ਆ ਗਏ ਵੀ
ਕਿਉਂ
ਹਾਂ ਹਾਂ, ਮੈਂ ਕਿਹਾ ਚੱਲ ਇਹਨੂੰ ਟਾਈਮ ਤੁਹਾਨੂੰ ਦੇ ਤਾ, ਟਾਈਮ ਸਾਡੇ ਕੋਲ ਤਾਂ ਹੈ ਹੀ ਨਹੀਂ ਬਾਈ, ਸਾਡੇ ਕੋਲ
ਸਹੀ ਤੁਸੀਂ ਖਬਰਾਂ ਤੁਹਾਡੀਆਂ ਅਸੀਂ ਵੇਖ ਲਿਆ ਦੋ ਚਾਰ ਵੀ ਤੁਸੀਂ ਸਹੀ ਖਬਰਾਂ ਕਰਦੇ ਆ। ਬਿਜੀ ਬਾਹਲੇ ਆ,
ਨਹੀਂ ਟਾਈਮ ਨੂੰ ਐਡਾ ਐਡਾ ਕਿੱਥੇ ਬਿਜੀ ਆ ਤੁਸੀਂ?
ਬਿਜੀ ਬਹੁਤ ਆ ਬਈ ਯਾਰ, ਹੁਣ ਸਟੰਟ ਵੀ ਕਰਕੇ ਆਉਣੇ ਥੋੜੇ ਬਹੁਤ, ਟਰੈਕਟਰਾਂ ਦੇ ਸਟੰਟ ਵੀ ਹੁੰਦੇ ਆ ਮੇਰੇ।
ਇਹ ਗੱਲ ਵੀ ਸਾਹਮਣੇ ਆਈ ਵੀ ਰਿਲੇਸ਼ਨ ਕਿਤੇ ਨਾ ਕਿਤੇ ਹੈਗਾ, ਠੀਕ ਆ, ਪਰ ਇਹ ਗੱਲ ਦੱਸੋ ਵੀ ਪੈਸਿਆਂ ਦਾ ਕੀ ਰੌਲਾ? ਛੇ ਲੱਖ ਸੱਤ ਲੱਖ ਖਾਦਾ ਜਾਂ ਇਕੱਠਿਆਂ ਨੇ? ਚਲੋ ਠੀਕ, ਇਕੱਠਿਆਂ ਤੋਂ ਖਾਦਾ ਗਿਆ
ਚੌਦਾਂ ਲੱਖ
ਬਾਈ ਯਾਰ ਮੇਰੀ ਗੱਲ ਸੁਣੋ, ਮੈਂ ਉਹ ਤਾਂ ਆਪਦੇ ਗਿਣਾਈ ਜਾਂਦੀ ਆ ਵੀ ਮੈਂ ਪੈਸੇ ਮੇਰੇ ਛੇ ਲੱਖ ਖਾ ਗਿਆ, ਐਂ ਲੱਖ ਖਾ ਗਿਆ।
ਜਾਂ ਵਿਤਕਰਾ ਹੋ ਗਿਆ। ਹੂੰ
ਬਾਈ ਉਹਨੇ ਫੋਨ ਵੀ ਗਿਆ ਸਾਡੇ ਬਾਈ ਦਾ, ਅਸੀਂ ਆਪ ਲੈ ਕੇ ਆਂਦਾ, ਸਾਨੂੰ ਪਤਾ ਕਿਵੇਂ ਗਿਆ।
ਤੇ ਹਾਂ ਮੈਂ ਆਪ ਲੈ ਕੇ ਆਇਆ, ਉਹ ਗੱਡੀ ਆ ਮੇਰੇ ਕੋਲ ਜਿਹੜੀ, ਠੀਕ ਹੈ, ਉਹ ਵੀ ਗੱਡੀ ਮੇਰੀ ਆਪਦੀ ਹੈ ਵੈਂਟੋ, ਠੀਕ ਹੈ ਨਾ, ਸਾਰੀਆਂ ਗੱਡੀਆਂ ਮੇਰੀਆਂ ਆਪਦੀਆਂ।
ਹੂੰ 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 ਹੂੰ
ਉਹਦਾ ਉਹਦਾ ਕੀ ਆ, ਉਹ ਤਾਂ ਕਹਿੰਦੀ ਕਹਿੰਦੀ ਤੇਰਾ ਫੋਨ ਵੀ ਮੇਰਾ ਹੈਗਾ, ਗੱਡੀ ਵੀ ਮੇਰੀ ਆ, ਜਿਹੜੀ ਤੂੰ ਐਸ਼ ਕਰਦਾ ਉਹ ਵੀ ਮੇਰੇ ਆ।
ਹਾਂ ਹੂੰ ਜਾਣੀ ਕਿ ਤੁਸੀਂ ਤਾਂ ਉਹਦੇ ਤੋਂ ਪਹਿਲਾਂ ਹੀ ਸਟਾਰ ਸੀਗੇ, ਤੁਹਾਨੂੰ ਮੰਗਣ ਦੀ ਲੋੜ ਨਹੀਂ ਸੀ।
ਲੈ ਦੱਸ ਇਹ ਕਿੱਧਰ ਗਈ ਗੱਲ? ਮੈਂ ਸਟਾਰ ਸੀਗਾ ਬਈ, ਇਹ ਤਾਂ ਹੁਣ ਕੱਲ ਪਰਸੋਂ ਉੱਠ ਕੇ ਆ ਗਈ, ਬੋਲਣ ਲੱਗ ਗਈ ਸੋਸ਼ਲ ਮੀਡੀਆ ਤੇ।
ਹੂੰ ਹੂੰ
ਐਂ ਤਾਂ ਹਰੇਕ ਕੁੜੀ ਆ ਕੇ ਬੋਲਣ ਲੱਗ ਜੂਗੀ, ਦੋ ਫੋਟੋ ਕਰਾ ਲੂ ਮੇਰੇ ਨਾਲ, ਤੇ ਹਰੇਕ ਕੁੜੀ ਮੇਰੇ ਨਾਲ ਹੋਟਲ 'ਚ ਜਾਂਦੀ ਹੈ, ਜੇ ਉਹ ਵੀ ਫੋਟੋ ਪਾਉਣ ਲੱਗ ਗਈ ਫਿਰ ਤਾਂ ਇਹ ਤਾਂ ਸਾਰੀਆਂ ਮੇਰੇ ਘਰ ਹੀ ਆ ਜਾਣਗੀਆਂ।
ਹੂੰ ਲਓ ਜੀ, ਇੱਕ ਪਾਸੇ ਕਹਿ ਰਿਹਾ ਕਿ snapchat ਤੇ ਦੋ ਸੌ ਕੁੜੀ ਗੱਲ, ਮੈਂ ਇੱਕ ਗੱਲ ਹਮੇਸ਼ਾ ਵਾਸਤੇ ਤੁਹਾਨੂੰ ਕਹਿ ਦੇਣਾ, ਚਾਹੇ ਉਹ ਮੁੰਡਾ ਚਾਹੇ ਕੁੜੀ ਆ, ਠੀਕ ਆ, ਸਭ ਤੋਂ ਪਹਿਲਾਂ ਆਪਦੇ ਪਰਿਵਾਰ ਬਾਰੇ ਸੋਚੋ, ਆਪਦੇ ਮਾਂ-ਬਾਪ ਬਾਰੇ ਸੋਚੋ, ਠੀਕ ਆ। ਜਿਹੜੀਆਂ ਕੁੜੀਆਂ ਨੇ ਇਹ ਲਾਟਰੀ ਵਾਂਗੂ ਚਿੱਠੀਆਂ ਪਾ ਕੇ ਜਾਂ ਕੁਝ ਵੀ ਕਰਕੇ ਇਹਨੂੰ ਪੱਟਣ ਦੀ ਕੋਸ਼ਿਸ਼ ਕੀਤੀ ਤੇ ਬਾਅਦ ਚ ਜਾ ਕੇ ਬਹਿ ਕੇ ਇਹ ਗੱਲ ਕਹੀ ਵੀ ਛੇ ਲੱਖ ਖਾ ਗਿਆ, ਮੇਰੇ ਨਾਲ ਫੋਟੋਆਂ ਕੀਤੀਆਂ, ਮੇਰੇ ਨਾਲ ਰਿਲੇਸ਼ਨ ਬਣਾਏ, ਇਹ ਗੱਲ ਉਦੋਂ ਸੋਚਣੀ ਸੀ, ਠੀਕ ਆ। ਵਿਤਕਰੇ ਹੋ ਜਾਂਦੇ ਆ, ਪਰ ਬਾਅਦ ਦੇ ਵਿੱਚ ਇਹਨਾਂ ਗੱਲਾਂ ਦਾ ਫਾਇਦਾ ਕੀ ਆ? ਉਸ ਤੋਂ ਬਾਅਦ ਚੱਲੋ ਜਿਹੜੀ ਗੱਲ ਹੁੰਦੀ ਆ, ਜੇ ਕੋਈ ਉਦਾਂ ਦੀ ਗੱਲ ਆ ਤੇ ਬਿਲਕੁਲ ਇਹ ਕਲੀਅਰ ਤਾਂ ਹੋਣੀ ਚਾਹੀਦੀ ਆ, ਪਰ ਜਿੱਥੇ ਸਾਡਾ ਜਿੱਥੇ ਮੇਰੇ ਕਸੂਰ ਹੋਊ, ਮੈਂ ਉੱਥੇ ਜਾ ਕੇ ਡੌਂਡੀ ਪਿੱਟੀ ਜਾਵਾਂ, ਬਾਈ ਮੈਂ ਐਂ ਹੋਇਆ ਐਂ ਹੋਇਆ। ਹਾਂਜੀ, ਕੀ ਕਹਿਣਾ?
ਤਾੜੀ ਬਈ ਦੋ ਹੱਥਾਂ ਨਾਲ ਨਹੀਂ ਵੱਜਦੀ, ਤਿੰਨਾਂ ਨਾਲ ਚਾਰਾਂ ਨਾਲ ਵੱਜਦੀ ਆ
ਤਿੰਨਾਂ ਨਾਲ ਵੱਜਦੀ ਆ, ਚਾਰਾਂ ਨਾਲ ਤਾੜੀ ਬਾਈ ਨੇ। ਊਂ ਤਾਂ ਵੈਸੇ ਆਪਾਂ ਕਹਾਵਤ ਤਾਂ ਦੋ ਹੱਥਾਂ ਵਾਲੀ ਆ, ਪਰ ਦੋ ਇਹਦੇ ਦੋ ਉਹਦੇ, ਚਾਰ ਹੱਥਾਂ ਵਾਲੀ ਆ। ਇਸੇ ਕਰਕੇ ਅਜਿਹੇ ਕੰਮ ਕਰਨ ਤੋਂ ਪਹਿਲਾਂ ਸੌ ਵਾਰ ਸੋਚੋ। ਇਹ ਕਿ ਬਾਈ ਜੀ ਇੱਕ ਗੱਲ ਦੱਸ, ਤੈਨੂੰ ਪਿੰਡ ਦੇ ਲੋਕ, ਤੁਹਾਡੇ ਆਂਢ ਗੁਆਂਢ ਜਾਂ ਰਿਸ਼ਤੇਦਾਰ ਕੁਛ ਨਹੀਂ ਕਹਿੰਦੇ?
ਹੈਲੋ ਬਾਈ, ਬਾਈ ਫੋਨ ਆਈ ਜਾਂਦੇ ਆ ਬਾਈ ਯਾਰ।
ਯਾਰ, ਕਈ ਜਾਣੇ ਯਾਰ। ਹਾਂ ਕੌਣ?
ਕਾਹਦੇ ਫੋਨ ਆਈ ਜਾਂਦੇ
ਬਾਈ ਉਹ ਤਾਂ ਰੀਲਾਂ ਸੀ ਤਿੰਨ ਚਾਰ ਤੇ ਇੱਕ ਪ੍ਰੋਡਿਊਸਰ ਆਇਆ ਫਿਲਮ ਵਾਲਾ, ਉਹ ਟਾਈਮ ਮੰਗਦੇ ਆ।
ਅੱਛਾ ਠੀਕ ਹੈ ਜੀ, ਫਿਰ ਅਸੀਂ ਜਾਂਦੇ ਹਾਂ ਹੁਣ ਤੁਹਾਡੇ ਕੋਲ ਟਾਈਮ।
ਨਹੀਂ? ਕਿਵੇਂ ਕੀ ਕੌਣ ਪ੍ਰੋਡਿਊਸਰ ਕੌਣ ਆਇਆ?
ਪ੍ਰੋਡਿਊਸਰ ਆਇਆ ਸਾਰੀ ਫਿਲਮ ਕਰਨੀ ਹੈ ਇੱਕ ਹੋਰ, ਮੇਰੇ ਕੋਲ ਤਾਂ ਬਹੁਤ ਕੰਮ ਆਈ, ਮੈਂ ਤਾਂ ਬੜਾ ਬਿਜੀ ਆ।
ਲਓ ਜੀ,
ਇਹਨਾਂ ਨੇ ਕੁੜੀਆਂ ਨੇ ਤਾਂ ਮੇਰੀ ਜੀਣਾ ਹਰਾਮ ਕੀਤਾ ਪਿਆ, ਮੈਂ ਸਾਰਿਆਂ ਨੂੰ ਛੱਡੂ ਹੁਣ।
ਅੱਛਾ, ਧਮਕੀ ਹੈ ਤੁਹਾਡੀ?
ਧਮਕੀ ਹੈ ਸਿੱਧੀ ਸਪਸ਼ਟ, ਜਿਹਨੇ ਗੱਲ ਕਰਨੀ ਪ੍ਰਮੋਟ ਭਰਾਉਂਗਾ ਮੈਂ ਸਿੱਧੀ, ਬਸ ਵੀ ਸਿੱਧਾ ਪ੍ਰਮੋਟ ਭਰਾਇਆ, ਪੈਸੇ ਸਿੱਧੇ ਆਪਣੇ ਅਕਾਊਂਟ 'ਚ ਪਵਾਏ ਵੀ ਆਹ ਲੈ ਤੇਰਾ ਇੰਨਾ ਟਾਈਮ ਦਾ ਹੈਗਾ ਵੀ ਬਸ ਤੇਰੇ ਨਾਲ ਇੰਨੀ ਟਾਈਮ ਗੱਲ ਕਰਨੀ ਹੈ ਬਸ।
ਹੂੰ ਹੂੰ
ਇਹਦੇ ਨਾਲ ਬੜਾ ਇਸ਼ਕ ਕੀਤਾ ਸੀਗਾ, ਵਿੱਚੋਂ ਕੀਤਾ ਸੀ ਤੇ ਪ੍ਰਮੋਟ ਨਹੀਂ ਭਰਾਇਆ ਤਾਂ ਬੋਲਣ ਲੱਗੀ, ਦੂਜੀਆਂ ਤਾਂ ਨਹੀਂ ਬੋਲਦੀਆਂ ਜੇ ਪ੍ਰਮੋਟ ਨਹੀਂ ਭਰਾਇਆ।
ਹੂੰ
ਸਾਰਾ ਬਾਈ ਸਾਈਨ ਕਰਾ ਕੇ ਰੱਖਦੇ ਆ, ਸਾਰੀ ਭਰਿਆ ਵਾ ਸਾਡੇ ਕੋਲ ਕੁੜੀਆਂ ਦੇ ਦੋ ਸੌ
ਜੀ ਜੀ
ਇਹਦਾ ਇਕੱਲੀ ਦਾ ਪ੍ਰਮੋਟ ਨਹੀਂ ਭਰਾਇਆ, ਦੂਜਿਆਂ ਦਾ
ਕੁੜੀ ਦਾ।
ਜੀ।
ਭਰਾਇਆ ਸੀਗਾ ਤਾਂ ਇਹ ਬੋਲ ਪਈ, ਸਾਡੇ ਕੋਲ ਸਬੂਤ ਹੈ ਨਹੀਂ ਸੀਗਾ, ਨਹੀਂ ਤਾਂ ਅਸੀਂ ਦੱਸ ਦਿੰਦੇ ਇਹਨੂੰ ਵੀ ਅਸੀਂ ਕੀ ਚੀਜ਼ ਆ।
ਕਹਿਣਾ ਕੀ ਹੈ ਬਾਈ ਜਾਂਦੇ ਨੇ?
ਕਹਿਣਾ ਬਸ ਇਹ ਆ ਬਈ, ਮੈਂ ਉਹ ਕੁੜੀ ਨੂੰ ਤਾਂ ਕਹਿਣਾ ਹੀ ਕਹਿਣਾ, ਉਹਨੇ ਮੈਨੂੰ ਭੰਡਤਾ ਸਾਰੇ ਪਾਸੇ, ਇੰਟਰਵਿਊ ਦੇ ਦੇ ਕੇ ਮੈਨੂੰ ਕਹਿੰਦੀ ਕਹਿੰਦੀ ਤੂੰ ਗਲਤ ਆਏ ਐ ਫਲਾਣਾ ਧਮਕਾ।
ਹੂੰ ਹੂੰ
ਮੈਂ ਸਾਰੀਆਂ ਕੁੜੀਆਂ ਨੂੰ ਕਹਿਣਾ ਕਿ ਆਪਦਾ ਬਈ ਧਿਆਨ ਰੱਖੋ, ਠੀਕ ਹੈ ਨਾ?
ਹੂੰ ਹੂੰ
ਮੈਂ ਭੈਣ ਚੋ ਸਾਰਿਆਂ ਨੂੰ ਛੱਡੂੰਗਾ ਹੁਣ।
ਹੋਰ ਵੀ ਕੁੜੀਆਂ ਗੱਲ ਕਰਦੀਆਂ?
ਕਿਸੇ ਨਾਲ ਨਹੀਂ ਗੱਲ ਕਰਦਾ ਮੈਂ। ਦੋ ਸੌ ਕੁੜੀ ਗੱਲ ਕਰਦੀ ਸੀ, ਦੋ ਸੌ ਇੱਕ ਤੇ ਇਹ ਸੀ।
ਹੂੰ
ਮੈਂ ਕਿਸੇ ਨਾਲ ਵੀ ਨਹੀਂ ਗੱਲ ਕਰਦਾ। ਜਿਹੜਾ ਮੇਰੇ ਵੱਲ ਆਇਆ ਆਪਦਾ ਹਿਸਾਬ ਲਾ ਲਓ, ਰੋਈ ਜਾਓ, ਪਿੱਟੀ ਜਾਓ, ਮੈਨੂੰ ਕੋਈ ਚੱਕਰ ਨਹੀਂ।
ਹੂੰ
ਚੱਲ ਯਾਰ।
ਚਲੋ ਬਈ ਯਾਰ।
ਲਓ ਜੀ, ਇਹ ਗੱਲ ਕਹਿ ਕੇ ਗੱਲ ਸਾਰ ਦਿੱਤੀ ਆ। ਕਹਿੰਦਾ ਜਿੰਨੀਆਂ ਕੁੜੀਆਂ ਮੇਰੇ ਨਾਲ ਗੱਲ ਕਰਦੀਆਂ ਮੈਂ ਸਾਰੀਆਂ ਛੱਡੂੰਗਾ। ਮੇਰੀ ਬਦਨਾਮੀ ਬਹੁਤ ਹੋਈ ਹੈ ਚੈਨਲਾਂ ਤੇ, ਪਰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕੁੜੀਆਂ ਨੂੰ, ਇਹ ਇੱਕ ਬਹਿਕਾਵੇ ਦੇ ਵਿੱਚ ਨਾ ਆ ਜਾ ਕਰੋ। ਇਹ ਇੱਕ ਫੋਕੀ ਫੋਕੀ ਟੌਰ ਆ, ਇਸ ਤੋਂ ਇਲਾਵਾ ਕੁਛ ਨਹੀਂ ਇਹ, ਠੀਕ ਆ? ਚਾਹੇ ਮੁੰਡੇ ਆ ਚਾਹੇ ਕੁੜੀਆਂ। ਮੈਂ ਉਸ ਵੀਰ ਨੂੰ ਵੀ ਕਹਿਣਾ, ਕਿਉਂਕਿ ਅਸੀਂ ਤਾਂ Maluka TV ਟੀਮ ਨੇ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ, ਜਿਹੜਾ ਕੁਛ ਚੱਲ ਰਿਹਾ ਉਹੀ ਵਰਤਾਰਾ ਤੁਹਾਡੇ ਤੱਕ ਲੈ ਕੇ ਆਉਣੇ ਆ ਆਪਣੀ ਟੀਮ ਦੇ ਜ਼ਰੀਏ। ਅਜਿਹੇ ਕੰਮ ਨਾ ਕਰੋ ਜਿਹਦੇ ਨਾਲ ਸ਼ਰਮਿੰਦਗੀ ਮਹਿਸੂਸ ਕਰਨੀ ਪਵੇ, ਠੀਕ ਆ? ਜਾ ਜਾ ਕੇ ਚੈਨਲਾਂ ਤੇ ਬੈਠਣਾ ਪਵੇ। ਜੇ ਤੁਹਾਡੇ ਕਿਤੇ ਰਿਲੇਸ਼ਨ ਹੈਗੇ ਆ, ਵਿਤਕਰਾ ਕਰਕੇ ਟੁੱਟ ਗਏ, ਫਿਰ ਸਹਿਣ ਕਰੋ। ਜਾਂ ਤਾਂ ਜੋੜਨ ਤੋਂ ਪਹਿਲਾਂ ਵੀ ਸਮਾਜ ਨੂੰ ਪੁੱਛਣਾ ਸੀ, ਠੀਕ ਆ? ਉਦੋਂ ਲੁੱਕ ਲੁੱਕ ਕੇ ਗੱਲਾਂ ਕਰਦੇ ਰਹੇ। ਜੇ ਟੁੱਟ ਗਿਆ, ਸਮਾਜ ਸਾਹਮਣੇ ਲਿਆਉਣ ਦੀ ਫਿਰ ਵੀ ਲੋੜ ਨਹੀਂ। ਵੀਡੀਓ ਨੂੰ ਸ਼ੇਅਰ ਕਰਿਓ, ਜੁੜੇ ਰਹੋ ਮੇਰੇ ਨਾਲ। ਜਸਕਰਨ ਸਿੰਘ ਮਲੂਕਾ, ਧੰਨਵਾਦ।